ਅੱਜ ਦੇ ਹਾਲਾਤ ਇਹ ਨੇ ਕਿ ਸਿੱਖ ਸਿਆਸਤ ਦੇ ਵਿੱਚ ਬੜੀ ਉਥਲ-ਪੁਥਲ ਫੈਲੀ ਹੋਈ ਹੈ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ Akali Dal ਅਗਵਾਈ ਕਰਦਾ ਰਿਹਾ, ਪੰਥ ਦੀ ਪਾਰਟੀ ਮੰਨਿਆ ਜਾਂਦਾ ਸੀ, ਜਿੱਥੇ ਸਿਧਾਂਤਕ ਤੌਰ ਤੇ ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਸੀ, ਹੁਣ ਰਾਜਨੀਤਿਕ ਤੌਰ ਤੇ ਵੋਟਾਂ ਦੇ ਤੌਰ ਤੇ ਵੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ ਤੇ ਦੋ ਚਿਹਰੇ ਸਰਬਜੀਤ ਸਿੰਘ ਖਾਲਸਾ ਤੇ Amrit\pal ਹੋਰੀ ਜਿੱਤੇ ਵੀ ਨੇ। ਦੋਵੇਂ ਘਟਨਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜਿਹੜਾ ਧੜਾ ਸੀ ਉਹ ਦੋਵੇਂ ਪੰਥਕ ਇਸ਼ੂਜ਼ ਤੇ ਵੀ ਤੇ ਜਿਹੜਾ ਪੋਲੀਟੀਕਲ ਇਸ਼ੂ ਵੀ ਸੀਗਾ, ਉਹ ਦੋਵਾਂ ਤੇ ਕਾਬਜ਼ ਹੋ ਗਿਆ। ਸ਼੍ਰੋਮਣੀ Akali Dal ਸੀ, ਉਸ ਨੇ ਕਿਤੇ ਨਾ ਕਿਤੇ ਕੁਤਾਹੀ ਆਪਦੀ ਵਰਤ ਕੇ ਤੇ ਇਹ ਜਿਹੜੇ ਦੋਵੇਂ ਐਸਪੈਕਟਸ ਜਿਸ ਕਰਕੇ ਇਹ ਪਾਰਟੀ ਹੋਂਦ ਦੇ ਵਿੱਚ ਆਈ ਸੀ, ਉਹ ਦੋਵੇਂ ਇਹਨਾਂ ਨੇ ਗਿਵ ਅਪ ਕਰਤੇ। ਉਸ ਕਰਕੇ ਜਿਹੜਾ ਗ੍ਰਾਫ ਹੈ, ਉਸ ਦੇ ਨਾਲ ਦੋ ਤਿੰਨ ਹੋਰ ਵੀ ਗੱਲਾਂ ਹੋਈਆਂ।
ਹੁਣ ਗੱਲ ਇਹ ਹੈ ਕਿ ਉਸ ਦੇ ਵਿੱਚ ਸੁਧਾਰ ਕਿਸ ਤਰ੍ਹਾਂ ਆਏਗਾ? ਐਸ ਜੀ ਪੀ ਸੀ ਤੇ ਜਿਹੜੇ ਪ੍ਰਬੰਧ ਹੈ ਉਹ ਕਹਿੰਦੇ ਇੱਕ ਕਿ ਇੱਕ ਪੋਲੀਟੀਕਲ ਪਾਰਟੀ ਦੇ ਪ੍ਰਬੰਧ ਅਧੀਨ ਚੱਲਦੀ ਹੈ, ਤੇ ਉਸ ਤਰੀਕੇ ਦੇ ਵਿੱਚ ਸੁਧਾਰ ਕਿਸ ਤਰ੍ਹਾਂ ਆਏਗਾ? ਕਿਉਂਕਿ ਅੱਜ ਕੱਲ੍ਹ ਮੇਰੇ ਵਰਗਾ ਛੋਟਾ ਜਿਹਾ ਬੰਦਾ ਵੀ ਜਥੇਦਾਰ ਸਾਹਿਬ ਤੇ ਕਿੰਤੂ ਪਰੰਤੂ ਕਰਦਾ ਹੈ।
ਗੁਰਮਤ ਨੂੰ ਤੁਸੀਂ ਤਿਲਾਂਜਲੀ ਨਹੀਂ ਦੇ ਸਕਦੇ। ਜਿਹੜੀ ਗੁਰਮਤ ਹੈ, ਗੁਰਮਤ ਸਾਡੀ ਫਿਲਾਸਫੀ ਹੈ। ਗੁਰਮਤ ਦੇ ਵਿੱਚੋਂ ਜਿਹੜੀ ਫਿਲਾਸਫੀ ਨਿਕਲ ਰਹੀ ਹੈ, ਗੁਰਮਤ ਫਿਲਾਸਫੀ ਨਹੀਂ ਹੈ, ਗੁਰਮਤ ਦੇ ਵਿੱਚੋਂ ਇੱਕ ਫਿਲਾਸਫੀ ਨਿਕਲਦੀ ਹੈ, ਉਹ ਫਿਲਾਸਫੀ ਸਾਡਾ ਕਾਰਨਰਸਟੋਨ ਹੋਣਾ ਚਾਹੀਦਾ। ਤੁਸੀਂ ਉਸ ਨੂੰ ਨਹੀਂ ਹਿਲਾ ਸਕਦੇ।
ਪੰਜਾਬ ਦੇ ਵਿੱਚ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਜਿਹੜਾ ਜਿਸ ਤਰ੍ਹਾਂ ਬਹੁਤ ਸਾਰੇ ਵਿਦਵਾਨਾਂ ਨੇ ਵੀ ਜ਼ਿਕਰ ਕੀਤਾ ਕਿ ਸੁਣਨ ਸ਼ਕਤੀ, ਅਸੀਂ ਸਹਿਣ ਸ਼ਕਤੀ ਹੈ ਜਿਹੜੀ ਉਹ ਸਾਡੇ 'ਚ ਹੈ ਨਹੀਂ, ਖਤਮ ਹੋ ਚੁੱਕੀ ਹੈ, ਤਾਂ ਕਾਮਰੇਡ ਵਰਸਸ ਸਿੱਖ ਕਰ ਦਿੱਤਾ ਜਾਂਦਾ ਹੈ। ਜੇਕਰ ਕੋਈ ਸਿੱਖ ਰਾਜ ਦੇ ਵਿਰੁੱਧ ਬੋਲਦਾ ਉਸ ਨੂੰ ਗਾਲਾਂ ਕੱਢ ਦਿੱਤੀਆਂ ਜਾਂਦੀਆਂ ਨੇ, ਜਾਂ ਕੋਈ ਕਾਮਰੇਡਾਂ ਦੇ ਵਿਰੁੱਧ ਬੋਲਦਾ ਤਾਂ ਅਕਸਰ ਅਸੀਂ ਗਾਲੀ ਗਲੋਚ ਦੇਖਦੇ ਹਾਂ। ਇਸ ਸਮਾਜਿਕ ਗਿਰਾਵਟ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਬਾਣੀ ਕਹਿੰਦੀ ਹੈ, ਸਾਂਝ ਕਰੇ ਗੁਣਾ, ਸਾਂਝ ਕੀਜੈ ਗੁਣਾ ਕੀ, ਗੁਣਾਂ ਦੀ ਸਾਂਝ ਕਰੋ। ਦੂਜੀ ਗੱਲ ਹੈ, ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਹਿਲੇ ਆਪਦੇ ਮਨ ਨਾਲ ਗੱਲ ਕਰੋ, ਪਾਛੇ ਅਵਰ ਜਾਵੇ, ਬਾਅਦ ਚ ਕਿਸੇ ਦੀ ਹੋਰ ਨਾਲ ਗੱਲ ਕਰੋ। ਪਹਿਲੇ ਇਹ ਦੇਖੋ ਕਿਤੇ ਮੈਂ ਤਾਂ ਨਹੀਂ ਗਲਤ।
ਉਹ ਇਕੱਠੇ ਚੱਲ ਰਹੇ ਨੇ ਤਾਂ ਕਰਕੇ ਥੋੜ੍ਹਾ ਸਮੱਸਿਆ ਬਣੀ ਹੋਈ ਹੈ ਕਿ ਇੱਕ ਇੱਕ ਧੜਾ ਜਿਹੜਾ ਉਹਨਾਂ ਨੂੰ ਦੋਵਾਂ ਦੋਵਾਂ ਚੀਜ਼ਾਂ ਨੂੰ ਚਲਾ ਰਿਹਾ, ਉਸ ਕਰਕੇ ਮੁਸ਼ਕਿਲ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਸਿੱਖਾਂ ਨੂੰ ਦਿੱਤਾ, ਤਾਂ ਉਸ ਦੇ ਵਿੱਚ ਡਿਫਰੈਂਸ ਡਿਫਰੈਂਸ ਕਰ ਦਿਓ ਕਿ ਕਿਸ ਤਰ੍ਹਾਂ, ਥੋੜ੍ਹਾ ਵਿਸਤਾਰ ਦੇ ਨਾਲ ਸਾਂਝੀ ਕਰ ਦਿਓ ਗੱਲ ਕਿ ਤੁਹਾਡਾ ਕਹਿਣ ਦਾ ਮਤਲਬ ਕੀ ਸੀ।
ਪੀਰੀ ਜੋ ਹੈ ਉਹ ਗਾਈਡਿੰਗ ਫੋਰਸ ਹੈ। ਉਸਨੇ ਗਾਈਡ ਕਰਨਾ ਕਿ ਤੁਸੀਂ ਇਸ ਜੋ ਸੰਸਾਰ ਹੈ ਇਸ ਵਿੱਚ ਵਿਚਰਨਾ ਕਿਵੇਂ। Politics is part of that. Problem ਇਹ ਹੈਗੇ ਹੈ, ਸਿੱਖ ਨੂੰ ਗੁਰਮਤ ਦਾ ਨਹੀਂ ਪਤਾ, ਹਿੰਦੂ ਨੂੰ ਵੇਦਾਂਤ ਦਾ ਨਹੀਂ ਪਤਾ, ਮੁਸਲਮਾਨ ਨੂੰ ਇਹ ਨਹੀਂ ਪਤਾ ਵੀ ਜਿਹੜਾ ਕੁਰਾਨੇ ਕੁਰਾਨੇ ਪਾਕ ਹੈ ਤੇ ਹਦੀਸ ਜਿਹੜੇ ਆ ਉਹਨਾਂ 'ਚ ਕੀ ਫਰਕ ਹੈ।
ਸਾਨੂੰ ਆਪ ਦਾ ਜਿਹੜਾ ਮੁੱਢ ਹੈ, ਜਦੋਂ ਉਸੇ ਦਾ ਹੀ ਨਹੀਂ ਪਤਾ ਤਾਂ ਫਿਰ ਅਸੀਂ ਆਹੀ ਕੁਛ ਹੀ ਕਰਾਂਗੇ। ਪੀਰੀ ਜਿਹੜਾ, ਪੀਰੀ ਨੇ ਗਾਈਡ ਕਰਨਾ, ਮੀਰੀ ਜਿਹੜਾ ਹੈਗਾ, ਮੀਰੀ ਨੇ ਗਾਈਡੈਂਸ ਦੇ ਅੰਡਰ ਆਪਦੇ ਆਪ ਨੂੰ ਕੰਡਕਟ ਕਰਨਾ।
ਬਹੁਤ ਸਾਰੇ ਹਿੰਦੂ ਪ੍ਰਚਾਰਕ ਨੇ ਜਾਂ ਬਹੁਤ ਸਾਰੇ ਹਿੰਦੂ ਆਗੂ ਨੇ ਤੇ ਉਹ ਇੰਡੀਆ ਤੋਂ ਭਾਰਤ ਬਣ ਗਿਆ, ਭਾਰਤ ਤੋਂ ਹੁਣ ਸਿੱਧਾ ਸ਼ਰੇਆਮ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਕੁਝ ਨੌਜਵਾਨ, ਸਿੱਖ ਨੌਜਵਾਨ ਤਾਂ ਸਿੱਖ ਰਾਜ ਜਾਂ ਖਾਲਿਸਤਾਨ ਦੀ ਗੱਲ ਕਰਦੇ ਨੇ ਤੇ ਉਹਨਾਂ ਤੇ ਐਨ ਐਸ ਏ ਲੱਗ ਜਾਂਦੀ ਹੈ। ਤੇ ਇਸ ਤਰ੍ਹਾਂ ਦੇ ਦੋਹਰੇ ਮਾਪਦੰਡ ਨੇ ਜਿਹੜੇ ਕਾਨੂੰਨ ਨੂੰ ਲੈ ਕੇ, ਉਸ ਉਹਨਾਂ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਉਹ ਜਨਸੰਘ ਨੇ ਨਹੀਂ ਸੀ ਕੀਤਾ ਜਾਂ ਬੀਜੇਪੀ ਨੇ ਨਹੀਂ ਸੀ ਕੀਤਾ, ਉਹ ਰਾਜੀਵ ਗਾਂਧੀ ਨੇ ਕੀਤਾ ਸੀ ਤੇ ਸਿੱਖਾਂ ਨਾਲ ਕੀਤਾ ਸੀ। ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦਾ ਜਿਹੜਾ ਸੀ ਉਹ ਸਿੱਖਾਂ ਨਾਲ ਹੋਇਆ ਸੀ।
ਸਿੱਧੇ ਰੂਪ 'ਚ ਤੁਸੀਂ ਸਿੱਧੇ ਰੂਪ 'ਚ ਇਹ ਕਹਿ ਰਹੇ ਹੋ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਵੇ ਜਿਹੜੀ ਪੰਜਾਬ ਪੱਖੀ ਜਿਹੜੀ ਪੋਲਿਟਿਕਸ ਕਰੇ, ਤੇ ਕਿਸ ਤਰ੍ਹਾਂ, ਕਿਉਂਕਿ ਹੁਣ ਤੱਕ ਜਿੰਨੇ ਵੀ ਮੁੱਖ ਮੰਤਰੀ ਸਾਹਿਬ ਆਏ ਨੇ, ਪਹਿਲਾਂ ਤਾਂ ਉਹ ਰਾਸ਼ਟਰਵਾਦੀ ਹੋਣ ਦਾ ਦਿਖਾਉਂਦੇ ਆ ਕਿ ਅਸੀਂ ਬਹੁਤ ਵੱਡੇ ਰਾਸ਼ਟਰਵਾਦੀ ਹਾਂ, ਭਾਵੇਂ ਬਾਦਲ ਸਾਹਿਬ ਹੋਣ, ਪਿਛਲੇ ਵੀਹ ਪੱਚੀ ਸਾਲਾਂ ਦੀ ਗੱਲ ਕਰੀਏ, ਕੈਪਟਨ ਸਾਹਿਬ ਹੋਣ ਜਾਂ ਫਿਰ ਹੁਣ ਭਗਵੰਤ ਮਾਨ ਹੋਰੀ ਹੋਣ, ਉਹ ਲਗਾਤਾਰ ਇਹ ਦਿਖਾਉਂਦੇ ਆ ਕਿ ਅਸੀਂ ਹੁਕਮਰਾਨ ਨੇ, ਜਿਹੜੇ ਕੇਂਦਰ ਹੁਕਮਰਾਨ ਨੇ, ਅਸੀਂ ਉਹਨਾਂ ਦੇ ਨਾਲ ਆ।
ਹਰਿਆਣੇ ਦੇ ਅਗੇਂਸਟ ਨਹੀਂ ਹੈ ਅਸੀਂ, ਰਾਜਸਥਾਨ ਦੇ ਅਗੇਂਸਟ ਨਹੀਂ ਹੈ ਅਸੀਂ, ਸੈਂਟਰ ਦੇ ਅਗੇਂਸਟ ਨਹੀਂ, ਪਰ ਅਸੀਂ ਆਪਦੇ ਹੱਕ ਵਾਸਤੇ ਕਹਿੰਦੇ ਕਿ ਵੀ ਜੀ ਇਹ ਸੈਂਟਰ ਦੇ ਨਾਲ ਟੱਕਰੇ 'ਚ ਰਹਿੰਦੇ ਆ, ਅਸੀਂ ਉਹ ਨਹੀਂ ਹੈ, ਅਸੀਂ ਆਪਦੇ ਹੱਕ ਦੀ ਗੱਲ।
ਰਣਨੀਤੀ ਬਣਾਉਣ ਵਾਲੇ ਹੁਣ ਦੇ ਤੌਰ ਤੇ ਦੇਖਿਆ ਜਾਵੇ ਤਾਂ ਬਹੁਤ ਸਾਰੇ Akali Dal ਪਹਿਲਾਂ ਹੀ ਸੀ ਤੇ Akali Dal ਆਪ ਆਪਣੇ ਸਿਧਾਂਤਾਂ ਤੋਂ ਹਿੱਲਿਆ, ਹੁਣ ਲੀਡਰਸ਼ਿਪ ਦੇ ਵੱਡੇ ਸਵਾਲ ਨੇ, ਇੱਕ ਉਹਨਾਂ ਦਾ ਬਾਗੀ ਧੜਾ ਹੋਇਆ ਫਿਰਦਾ ਤੇ ਸਰਬਜੀਤ ਸਿੰਘ ਖਾਲਸਾ ਹੋਰੀ ਜਿੱਤੇ ਸੀ, ਉਹਨਾਂ ਨੇ ਆਪਣੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ। ਲੱਖਾ ਸਿਧਾਣਾ ਹੋਰੀ ਕਹਿੰਦੇ ਆ ਕਿ ਮੈਂ ਆਪਣੀ ਪਾਰਟੀ ਬਣਾਵਾਂਗਾ, ਤੇ ਅਜੇਪਾਲ ਬਰਾੜ ਹੋਰਾਂ ਦੇ ਜਿਨ੍ਹਾਂ ਦੇ ਸਮਾਗਮ 'ਚ ਤੁਸੀਂ ਪਹੁੰਚੇ ਤੇ ਉਹ ਵੀ ਆਪਣੀ ਇੱਕ ਪਾਰਟੀ ਬਣਾਉਣ ਦੀ ਕੋਸ਼ਿਸ਼ 'ਚ। ਉਸ ਤੋਂ ਪਹਿਲਾਂ ਜਦੋਂ ਦੀਪ ਸਿੱਧੂ ਹੋਰੀ ਹੁੰਦੇ ਸੀ ਤਾਂ ਉਹਨਾਂ ਨੇ ਇੱਕ ਪ੍ਰੈਸ਼ਰ ਗਰੁੱਪ ਬਣਾਇਆ ਸੀ।
ਤੁਸੀਂ ਜਿਹੜਾ ਅੱਜ ਪੰਜਾਬ ਨੂੰ ਪੰਜਾਬ ਨੂੰ ਜਿਹੜੇ ਚੁਣੌਤੀਆਂ ਨੇ, ਜਿਹੜੇ ਚੈਲੰਜਸ ਨੇ, ਉਹਨਾਂ ਨੂੰ ਤੁਸੀਂ ਕਿਵੇਂ ਹੈਂਡਲ ਕਰਦੇ ਹੋ? ਇਹ ਇੱਕ ਬਹੁਤ ਬੁਰੀ ਤਰ੍ਹਾਂ ਆਪਾਂ ਫਸਦੇ ਜਾ ਰਹੇ ਹਾਂ। ਜਿਹੜਾ ਇੱਕ ਸਪਾਇਰਲ ਹੈ ਉਹ ਟਾਈਟਨ ਹੋਈ ਜਾ ਰਿਹਾ ਹੋਈ ਜਾ ਰਿਹਾ, ਜਿਵੇਂ ਫਾਈਨੈਂਸ਼ੀਅਲ ਸਪਾਇਰਲ ਹੁੰਦਾ ਹੈਗਾ, ਇਹ ਪੋਲੀਟੀਕਲ, ਸੋਸ਼ਲ, ਇਕਨੋਮਿਕ, ਇਹ ਸਾਰਾ ਹੀ ਸਪਾਇਰਲ ਟਾਈਟ ਹੋ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵਿੰਦਰ ਸ਼ੇਰਗਿੱਲ। ਸਿੱਖ ਸਿਆਸਤ ਦੇ ਵਿੱਚ ਬੜੀ ਉਥਲ-ਪੁਥਲ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ Akali Dal ਦੇ ਗ੍ਰਾਫ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ ਤੇ ਕਈ ਪੰਥਕ ਚਿਹਰੇ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਤੇ ਵੀ ਨੇ। ਤੇ ਪੰਜਾਬ ਦੇ ਮੌਜੂਦਾ ਹਾਲਾਤ ਕੀ ਨੇ ਤੇ ਭਵਿੱਖ ਦੇ ਵਿੱਚ ਕੀ ਹਾਲਾਤ ਹੋਣ ਵਾਲੇ ਨੇ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਿੱਖ ਆਗੂ ਗੁਰਵੀਰ ਸਿੰਘ ਮਜਾਕੀ ਜੀ ਜੁੜ ਚੁੱਕੇ ਨੇ। ਮਜਾਕੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਗੁਰਵੀਰ ਜੀ, ਜਿਸ ਤਰ੍ਹਾਂ ਮੈਂ ਜ਼ਿਕਰ ਵੀ ਕੀਤਾ ਕਿ ਅੱਜ ਦੇ ਹਾਲਾਤ ਇਹ ਨੇ ਕਿ ਸਿੱਖ ਸਿਆਸਤ ਦੇ ਵਿੱਚ ਬੜੀ ਉਥਲ-ਪੁਥਲ ਫੈਲੀ ਹੋਈ ਹੈ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ Akali Dal ਅਗਵਾਈ ਕਰਦਾ ਰਿਹਾ, ਪੰਥ ਦੀ ਪਾਰਟੀ ਮੰਨਿਆ ਜਾਂਦਾ ਸੀ, ਜਿੱਥੇ ਸਿਧਾਂਤਕ ਤੌਰ ਤੇ ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਸੀ, ਹੁਣ ਰਾਜਨੀਤਿਕ ਤੌਰ ਤੇ ਵੋਟਾਂ ਦੇ ਤੌਰ ਤੇ ਵੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ ਤੇ ਦੋ ਚਿਹਰੇ ਸਰਬਜੀਤ ਸਿੰਘ ਖਾਲਸਾ ਤੇ Amrit\pal ਹੁਰੀ ਜਿੱਤੇ ਵੀ ਨੇ। ਦੋਵੇਂ ਘਟਨਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਹ ਜਿਹੜੀ ਗਿਰਾਵਟ ਹੈਗੀ ਹੈ, ਉਸ ਦੇ ਅਸਲ ਮੁੱਦਾ ਕਿੱਥੇ ਖੜਾ ਹੈ?
ਜੀ।
ਅਸਲ ਮੁੱਦਾ ਇਹ ਹੈਗਾ ਕਿ ਸ਼੍ਰੋਮਣੀ Akali Dal ਜਿਹੜੀ ਪਾਰਟੀ ਹੋਂਦ ਦੇ ਵਿੱਚ ਆਈ ਸੀ, ਉਹ ਬਤੌਰ ਇੱਕ ਪੰਥਕ ਪਾਰਟੀ ਆਈ ਸੀ।
ਜੀ।
ਇੱਕ ਲਹਿਰ ਚੱਲੀ ਸੀ, ਸਿੰਘ ਸਭਾ ਲਹਿਰ ਜਿਹਨੂੰ ਕਹਿੰਦੇ ਆਪਾਂ, ਉਸ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਨਿਕਲੀ, ਸ਼੍ਰੋਮਣੀ ਕਮੇਟੀ ਦੇ ਵਿੱਚੋਂ ਫਿਰ ਆਪਣਾ ਸ਼੍ਰੋਮਣੀ Akali Dal ਨਿਕਲਿਆ। ਉਸ ਨੂੰ ਜਦੋਂ ਸ਼੍ਰੋਮਣੀ Akali Dal ਨੇ ਪੰਥਕ ਪਾਰਟੀ ਤੋਂ ਇੱਕ ਪੰਜਾਬੀ ਪਾਰਟੀ ਵੱਲ ਨੂੰ ਗੱਲ ਕਰਨ ਦੀ ਉਹ ਉਸ ਪਾਸੇ ਚਲੇ ਗਏ, ਉਹ ਇੱਕ ਸਟੈਪ ਸੀ। ਦੂਜਾ ਸਟੈਪ ਸੀ ਜਦੋਂ ਤੁਸੀਂ ਆਪ ਦਾ ਫੁੱਟਪ੍ਰਿੰਟ ਪੰਜਾਬ ਤੋਂ ਬਾਹਰ ਹਰਿਆਣੇ 'ਚ ਅਤੇ ਜਦੋਂ ਰਾਜਸਥਾਨ 'ਚ ਲੈ ਕੇ ਜਾਂਦੇ ਹੋ, ਤਾਂ ਉਸ 'ਚ ਤੁਸੀਂ ਦੋ ਕਰੈਕਟਰ ਜਿਹੜੇ ਸੀਗੇ ਸ਼੍ਰੋਮਣੀ Akali Dal ਦੇ, ਇੱਕ ਪੰਜਾਬ ਦੇ ਵਾਸਤੇ ਪਾਰਟੀ, ਪੰਥ ਵਾਸਤੇ ਪਾਰਟੀ, ਉਹ ਦੋਵੇਂ ਤੁਸੀਂ ਡਾਇਲਿਊਟ ਕਰ ਲਏ।
ਜੀ।
ਉਸ ਡਾਇਲਿਊਸ਼ਨ ਦੇ ਵਿੱਚੋਂ ਜਿਹੜਾ ਇੱਕ ਐਸਪੈਕਟ ਨਿਕਲਿਆ, ਉਸ ਦੇ ਵਿੱਚ ਕਈ ਕੁਛ ਹੋਇਆ ਅਤੇ ਇੱਕ ਜਿਹੜਾ ਧੜਾ ਸੀ ਉਹ ਦੋਵੇਂ ਪੰਥਕ ਇਸ਼ੂਜ਼ 'ਤੇ ਵੀ ਅਤੇ ਜਿਹੜਾ ਪੋਲੀਟੀਕਲ ਇਸ਼ੂ ਵੀ ਸੀਗਾ, ਉਹ ਦੋਵਾਂ 'ਤੇ ਕਾਬਜ਼ ਹੋ ਗਿਆ।
ਜੀ।
ਇਹ ਜਿਹੜਾ ਬਹੁਤ ਇਹ ਇੱਕ ਸਾਡੀ ਬਹੁਤ ਵੱਡੀ ਇੱਕ ਤਰਾਸਦੀ ਹੈ ਕਿ ਅੱਜ ਵੀ ਆਪਾਂ ਜਦੋਂ ਡਿਸਕਸ਼ਨ ਕਰ ਰਹੇ ਸੀ, ਉੱਥੇ ਵੀ ਕਹਿ ਰਹੇ ਸੀ ਵੀ ਜੀ ਉਹਨਾਂ ਦਾ ਕਬਜ਼ਾ ਹੈ ਅਤੇ ਉਹਨਾਂ ਦਾ ਕਬਜ਼ਾ ਛੁਡਾ ਕੇ ਆਪਾਂ ਕਬਜ਼ ਕਾਬਜ਼ ਹੋਈਏ। ਇਹ ਗੱਲ ਨਹੀਂ ਹੈ, ਇਹ ਕਬਜ਼ੇ ਦੀ ਗੱਲ ਨਹੀਂ ਹੈ, ਇਹ ਕੋਈ ਸ਼ਾਮਲਾਟ ਜ਼ਮੀਨ ਨਹੀਂ ਹੈ।
ਜੀ। ਜੀ।
ਇਹ ਜੋ ਹੈ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੈ, ਇਹ ਜ਼ਿੰਮੇਵਾਰੀ ਦੇ ਨਾਲ ਨਿਭਾਉਣ ਦੀ ਲੋੜ ਹੈ। ਐਂਡ ਉਸ ਦੇ ਵਿੱਚ ਜਿਹੜਾ ਸ਼੍ਰੋਮਣੀ Akali Dal ਸੀ, ਉਸ ਨੇ ਕਿਤੇ ਨਾ ਕਿਤੇ ਕੁਤਾਹੀ ਆਪਦੀ ਵਰਤ ਕੇ ਅਤੇ ਇਹ ਜਿਹੜੇ ਦੋਵੇਂ ਐਸਪੈਕਟਸ ਜਿਸ ਕਰਕੇ ਇਹ ਪਾਰਟੀ ਹੋਂਦ ਦੇ ਵਿੱਚ ਆਈ ਸੀ, ਉਹ ਦੋਵੇਂ ਇਹਨਾਂ ਨੇ ਗਿਵ ਅਪ ਕਰਤੇ। ਉਸ ਕਰਕੇ ਜਿਹੜਾ ਗ੍ਰਾਫ ਹੈ, ਉਸ ਦੇ ਨਾਲ ਦੋ ਤਿੰਨ ਹੋਰ ਵੀ ਗੱਲਾਂ ਹੋਈਆਂ। ਜਿਹੜੇ ਸਿੱਖ ਇੰਸਟੀਟਿਊਸ਼ਨ ਸੀ, ਉਹਨਾਂ ਨੂੰ ਵੀ ਬਹੁਤ ਵੱਡਾ ਢਾਹ ਲੱਗਿਆ। ਉਹ ਢਾਹ ਇਹੋ ਜਿਹਾ ਲੱਗਿਆ ਕਿ ਉਹ ਸਿੱਖ ਇੰਸਟੀਟਿਊਸ਼ਨਸ ਜਿਹੜੇ ਆ, ਅਕਾਲ ਤਖਤ ਸਾਹਿਬ ਵਰਗੇ ਇੰਸਟੀਟਿਊਸ਼ਨਸ ਦੇ ਜਿਹੜੇ ਹੈ, ਜਦੋਂ ਉੱਥੋਂ ਵੀ ਕੋਈ ਆਪਣਾ ਹੁਕਮਨਾਮਾ ਜਾਰੀ ਹੁੰਦਾ ਹੈਗਾ, ਤਾਂ ਉਸ ਨੂੰ ਵੀ ਅੱਜ ਉਸ ਸੀਰੀਅਸਨੈਸ ਨਾਲ ਲੋਕਾਂ ਦੇ ਵਿੱਚ ਨਹੀਂ ਦੇਖਿਆ ਜਾ ਰਿਹਾ। ਇਹ ਕਿਉਂ ਹੈ?
ਜੀ
ਕਿਉਂਕਿ ਉਸ ਦੀ ਜਿਹੜੀ ਇੱਕ ਪੈਡੈਸਟਲ ਹੈ ਜਿਸ ਤੇ ਇਹ ਇੰਸਟੀਟਿਊਸ਼ਨਸ ਖੜ੍ਹੇ ਆ, ਐਸ ਜੀ ਪੀ ਸੀ ਹੈ, ਉਸਦਾ ਇੱਕ ਪੈਡੈਸਟਲ ਹੈ ਜਿਸ ਤੇ ਉਹ ਇੰਸਟੀਟਿਊਸ਼ਨ, ਉਸ ਇੰਸਟੀਟਿਊਸ਼ਨ ਨੂੰ ਤੁਸੀਂ ਉਸ ਪੈਡੈਸਟਲ ਤੋਂ ਹੇਠਾਂ ਨਹੀਂ ਲਿਆ ਸਕਦੇ।
ਜੀ।
ਇਹ ਕੁਛ ਸੀਰੀਅਸ ਜਿਹੜੀਆਂ ਐਰਰਸ ਜਿਹੜੇ ਹੈਗੀਆਂ ਪਾਰਟੀ ਵੱਲੋਂ ਹੋ ਗਈਆਂ, ਉਸ ਕਰਕੇ ਇਹ ਪਾਰਟੀ ਦਾ ਗ੍ਰਾਫ ਫਿਰ ਹੇਠਾਂ ਆਉਣਾ ਹੀ ਸੀਗਾ। ਸੋ ਉਹ ਉਹ ਆਪਾਂ ਅੱਜ ਦੇਖ ਰਹੇ ਹਾਂ, ਉਸ ਦਾ ਖਮਿਆਜ਼ਾ ਇੱਕ ਜਿਹੜਾ ਪੰਜਾਬ, ਪੰਜਾਬੀਅਤ ਵੀ ਭੁਗਤੂਗੀ ਅਤੇ ਜਿਹੜਾ ਪੰਥਿਕ ਜਿਹੜਾ ਐਸਪੈਕਟ ਹੈ ਉਸ ਨੂੰ ਵੀ ਖਮਿਆਜ਼ਾ ਭੁਗਤਣਾ ਪੈ ਰਿਹਾ। ਉਹ ਤਾਂ ਆਪਾਂ ਨੇ ਸਾਹਮਣੇ ਹੀ ਹੈਗਾ, ਕਿਉਂਕਿ ਅੱਜ ਦੀ ਘੜੀ ਦੇ ਵਿੱਚ ਨਾ ਕੋਈ ਪੰਥ ਦੀ ਗੱਲ ਕਰ ਰਿਹਾ ਅਤੇ ਨਾ ਹੀ ਕੋਈ ਪੰਜਾਬ ਦੀ ਗੱਲ ਕਰ ਰਿਹਾ।
ਜੀ। ਅੱਛਾ ਮਜਾਕੀ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਐਸਜੀਪੀਸੀ ਦਾ ਜਿਹੜਾ ਸਿਧਾਂਤਕ ਤੌਰ ਤੇ ਗਿਰਾਵਟ ਆਈ, ਉਸ ਦੇ ਪਿੱਛੇ ਦਾ ਕਾਰਨ ਵੀ ਦੱਸਿਆ, ਤਾਂ ਹੁਣ ਗੱਲ ਇਹ ਹੈ ਕਿ ਉਸ ਦੇ ਵਿੱਚ ਸੁਧਾਰ ਕਿਸ ਤਰ੍ਹਾਂ ਆਏਗਾ? ਐਸਜੀਪੀਸੀ ਤੇ ਜਿਹੜੇ ਪ੍ਰਬੰਧ ਹੈ ਉਹ ਕਹਿੰਦੇ ਇੱਕ ਕਿ ਇੱਕ ਪੋਲੀਟੀਕਲ ਪਾਰਟੀ ਦੇ ਪ੍ਰਬੰਧ ਅਧੀਨ ਚੱਲਦੀ ਹੈ, ਤੇ ਉਸ ਤਰੀਕੇ ਦੇ ਵਿੱਚ ਸੁਧਾਰ ਕਿਸ ਤਰ੍ਹਾਂ ਆਏਗਾ? ਕਿਉਂਕਿ ਅੱਜ ਕੱਲ੍ਹ ਮੇਰੇ ਵਰਗਾ ਛੋਟਾ ਜਿਹਾ ਬੰਦਾ ਵੀ ਜਥੇਦਾਰ ਸਾਹਿਬ ਤੇ ਕਿੰਤੂ ਪਰੰਤੂ ਕਰਦਾ ਜਾਂ ਐਸਜੀਪੀਸੀ ਦੇ ਪ੍ਰਧਾਨ ਤੇ ਕਿੰਤੂ ਪਰੰਤੂ ਕਰਦਾ, ਤਾਂ ਇਹ ਹਾਲਾਤਾਂ ਦੇ ਵਿੱਚ ਸੁਧਾਰ ਕਿਸ ਤਰ੍ਹਾਂ ਸੰਭਵ ਹੈ?
ਸਭ ਤੋਂ ਪਹਿਲੇ ਇੱਕ ਜਿਹੜੀ ਬੇਸਿਕ ਮੁੱਦਾ ਜਿਹੜਾ ਆਪਾਂ ਨੂੰ ਸਮਝਣ ਦੀ ਲੋੜ ਹੈ, ਗੁਰਮਤ ਨੂੰ ਤੁਸੀਂ ਤਿਲਾਂਜਲੀ ਨਹੀਂ ਦੇ ਸਕਦੇ।
ਜੀ
ਜਿਹੜੀ ਗੁਰਮਤ ਹੈ, ਗੁਰਮਤ ਸਾਡੀ ਫਿਲਾਸਫੀ ਹੈ। ਗੁਰਮਤ ਦੇ ਵਿੱਚੋਂ ਜਿਹੜੀ ਫਿਲਾਸਫੀ ਨਿਕਲ ਰਹੀ ਹੈ, ਗੁਰਮਤ ਫਿਲਾਸਫੀ ਨਹੀਂ ਹੈ, ਗੁਰਮਤ ਦੇ ਵਿੱਚੋਂ ਇੱਕ ਫਿਲਾਸਫੀ ਨਿਕਲਦੀ ਹੈ, ਉਹ ਫਿਲਾਸਫੀ ਸਾਡਾ ਕੋਰਨਰਸਟੋਨ ਹੋਣਾ ਚਾਹੀਦਾ।
ਜੀ ਹੂੰ
ਤੁਸੀਂ ਉਸ ਨੂੰ ਨਹੀਂ ਹਿਲਾ ਸਕਦੇ।
ਜੀ
ਇੱਕ ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜੀ ਗਵਰਨੈਂਸ ਹੈ ਐਸ ਜੀ ਪੀ ਸੀ ਦੀ, ਐਸ ਜੀ ਪੀ ਸੀ 'ਚ ਜਦੋਂ ਅਸੀਂ ਮੈਂਬਰ ਸਿਲੈਕਟ ਕਰਕੇ ਭੇਜਦੇ ਹਾਂ, ਇਲੈਕਟ ਕਰਕੇ ਭੇਜਦੇ ਹਾਂ, ਉਹ ਜਿਹੜੇ ਮੈਂਬਰਸ ਆ ਉਹਨਾਂ ਨੂੰ ਸਾਡੇ ਮੈਂਡੇਟ ਕੀ ਹੈ? ਉਹ ਗੁਰਦੁਆਰਾ ਮੈਨੇਜਮੈਂਟ ਹੈ।
ਜੀ।
ਉਹਨਾਂ ਨੂੰ ਅਸੀਂ ਬਤੌਰ ਸਿੱਖ ਮੈਂ ਹੱਕ ਨਹੀਂ ਦੇ ਰਿਹਾ ਕਿ ਜਿਹੜੇ ਸਿੱਖੀ ਦੇ ਇਸ਼ੂਜ਼ ਹੈ ਉਹਨਾਂ 'ਤੇ ਤੁਸੀਂ ਫੈਸਲਾ ਕਰੋਗੇ। ਉਹਨਾਂ ਨੂੰ ਕਿਸੇ ਨੇ ਨਹੀਂ ਹੱਕ ਦਿੱਤਾ। ਇਹ ਯੂਸਰਪ ਕਰ ਲਿਆ, ਆਪਦੇ ਆਪ ਹੀ ਉਸ 'ਤੇ ਵੀ ਕਬਜ਼ਾ ਕਰ ਲਿਆ ਅਤੇ ਕਹਿਣ ਲੱਗ ਪਏ ਜੀ ਅਸੀਂ ਸਾਨੂੰ ਸਿੱਖਾਂ ਨੇ ਕਿਉਂਕਿ ਇਲੈਕਟ ਕੀਤਾ ਹੈਗਾ ਅਤੇ ਅਸੀਂ ਸਿੱਖਾਂ ਬਾਰੇ ਗੱਲ ਕਰ ਰਹੇ। ਸਿੱਖਾਂ ਨੇ ਤੁਹਾਨੂੰ ਇਲੈਕਟ ਕੀਤਾ ਹੈਗਾ ਕੇਵਲ ਅਤੇ ਕੇਵਲ ਗੁਰਦੁਆਰਿਆਂ ਦੀ ਮੈਨੇਜਮੈਂਟ ਵਾਸਤੇ, ਜਿਸ ਦੀ ਮੈਨੇਜਮੈਂਟ ਵਾਸਤੇ ਜਿਹੜੀ ਫਾਈਨੈਂਸ਼ੀਅਲ ਮੈਨੇਜਮੈਂਟ ਹੈ ਉਸ ਦੇ ਵਿੱਚੋਂ, ਜਿਸ ਦੇ ਵਿੱਚੋਂ ਕਾਲਜਸ ਚੱਲ ਰਹੇ ਆ, ਹੋਸਪਿਟਲਸ ਚੱਲ ਰਹੇ ਆ, ਉਹ ਸਾਰਾ ਕੁਝ ਚੱਲ ਰਿਹਾ ਹੈਗਾ, ਉਸ ਦਾ ਐਸਪੈਕਟ ਹੈ, ਉਸ ਦੀ ਗਵਰਨੈਂਸ ਹੈ। ਜਿਹੜਾ ਮਕੈਨਿਜ਼ਮ ਹੈਗਾ, ਸਾਨੂੰ ਜੇ ਕੋਈ ਮੰਨ ਲਓ ਅੰਦਰੋਂ ਕੋਈ ਸਾਡੇ ਵਿਦਇਨ ਦਾ ਕਮਿਊਨਿਟੀ ਸਾਡੇ ਕੋਈ ਚੈਲੰਜਸ ਹੈ ਜਾਂ ਫਰੋਮ ਆਊਟਸਾਈਡ ਕਮਿਊਨਿਟੀ ਸਾਡੇ ਚੈਲੰਜਸ ਹੈ, ਉਹਨਾਂ ਦਾ ਸਾਡੇ ਕੋਲੇ ਮਕੈਨਿਜ਼ਮ ਹੈ ਨਹੀਂਗਾ।
ਵੀ ਅਸੀਂ ਕਿਹੜਾ ਮੈਕੈਨਿਜ਼ਮ ਦੇ ਨਾਲ ਉਸ ਨੂੰ ਹੱਲ ਕਰ ਸਕੀਏ। ਜੇ ਕੋਈ ਸਾਨੂੰ ਬਾਹਰੋਂ ਕੋਈ ਚੁਣੌਤੀ ਆਉਂਦੀ ਆ, ਉਸ ਨੂੰ ਕਿਵੇਂ ਅਸੀਂ ਹੱਲ ਕਰਨਾ, ਉਹਨੂੰ ਕਿਵੇਂ ਹੈਂਡਲ ਕਰਨਾ, ਸਾਡੇ ਕੋਲ ਮੈਕੈਨਿਜ਼ਮ ਹੈ ਨਹੀਂ। ਇਹ ਸਾਰਾ ਕੁਝ ਜਿਹੜਾ ਹੈਗਾ, ਇਹ ਇੱਕ ਸੀਰੀਅਸ ਗਰੁੱਪ ਨੂੰ ਬੈਠ ਕੇ ਡਿਸਾਈਡ ਕਰਕੇ ਇਨ ਪਲੇਸ ਕਰਨਾ ਪੈਣਾ ਹੈ, ਤੇ ਉਹ ਜਿਹੜਾ ਐਸਪੈਕਟ ਹੋਊਗਾ ਉਹ ਕਿਸੇ ਇੱਕ ਖਾਸ ਗਰੁੱਪ ਜਾਂ ਇੱਕ ਖਾਸ ਆਪਣਾ ਕੋਈ ਸਿੰਗਲ ਪਰਸਨ ਤਾਂ ਚਲੋ ਦੂਰ ਦੀ ਗੱਲ ਹੈ, ਇੱਕ ਖਾਸ ਗਰੁੱਪ ਦੇ ਹੇਠਾਂ ਵੀ ਨਹੀਂ ਹੋਊਗਾ, ਉਹ ਇੰਡੀਪੈਂਡੈਂਟ ਹੋਊਗਾ। ਉਸ ਦਾ ਪ੍ਰੇਰਨਾ ਸਰੋਤ ਜੋ ਹੈ ਉਹ ਗੁਰਮਤਿ ਹੋਣੀ ਚਾਹੀਦੀ। ਸੋ ਇਹ ਬਹੁਤ ਜ਼ਰੂਰੀ ਹੈ। ਇਸ ਇਹੀ ਇੱਕ ਤੇ ਕੇਵਲ ਤੇ ਕੇਵਲ ਸਿਰਫ ਇੱਕੋ ਹੀ ਵੇ ਹੈ ਜਿਸ ਨਾਲ ਇਹ ਸਾਰਾ ਜਿਹੜਾ ਆਪਣਾ ਗੰਧਲ ਗਿਆ ਕੰਮ ਹੈ, ਇਸ ਚੋਂ ਨਿਕਲਿਆ ਜਾ ਸਕਦਾ ਹੈ।
ਅੱਛਾ ਮਜਾਕੀ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਪੰਜਾਬ ਦੇ ਵਿੱਚ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਜਿਹੜਾ ਜਿਸ ਤਰ੍ਹਾਂ ਬਹੁਤ ਸਾਰੇ ਵਿਦਵਾਨਾਂ ਨੇ ਵੀ ਜ਼ਿਕਰ ਕੀਤਾ ਕਿ ਸੁਣਨ ਸ਼ਕਤੀ, ਅਸੀਂ ਸਹਿਣ ਸ਼ਕਤੀ ਹੈ ਜਿਹੜੀ, ਉਹ ਸਾਡੇ 'ਚ ਹੈ ਨਹੀਂ, ਖਤਮ ਹੋ ਚੁੱਕੀ ਹੈ, ਤਾਂ ਕਾਮਰੇਡ ਵਰਸਸ ਸਿੱਖ ਕਰ ਦਿੱਤਾ ਜਾਂਦਾ ਹੈ। ਜੇਕਰ ਕੋਈ ਸਿੱਖ ਰਾਜ ਦੇ ਵਿਰੁੱਧ ਬੋਲਦਾ, ਉਸ ਨੂੰ ਗਾਲਾਂ ਕੱਢ ਦਿੱਤੀਆਂ ਜਾਂਦੀਆਂ ਨੇ, ਜਾਂ ਕੋਈ ਕਾਮਰੇਡਾਂ ਦੇ ਵਿਰੁੱਧ ਬੋਲਦਾ ਤਾਂ ਅਕਸਰ ਅਸੀਂ ਗਾਲੀ ਗਲੋਚ ਦੇਖਦੇ ਹਾਂ। ਇਸ ਸਮਾਜਿਕ ਗਿਰਾਵਟ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਇਸ 'ਚ ਫਿਰ ਗੱਲ ਉੱਥੇ ਹੀ ਆਉਂਦੀ ਹੈ ਜੀ, ਗੁਰਮਤਿ ਦੀ ਬਹੁਤ ਇੱਕ ਬੇਸਿਕ ਗੱਲ, ਬਾਣੀ ਕੀ ਕਹਿੰਦੀ ਹੈ? ਬਾਣੀ ਕਹਿੰਦੀ ਹੈ ਸਾਂਝ ਕਰੇ ਗੁਣਾ, ਸਾਂਝ ਕੀਜੈ ਗੁਣਾ ਕੀ ਵਿੱਚ, ਗੁਣਾਂ ਦੀ ਸਾਂਝ ਕਰੋ। ਦੂਜੀ ਗੱਲ ਹੈ ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਹਿਲੇ ਆਪਦੇ ਮਨ ਨਾਲ ਗੱਲ ਕਰੋ, ਪਾਛੇ ਅਵਰ ਰਜਾਵੇ, ਬਾਅਦ 'ਚ ਕਿਸੇ ਦੀ ਹੋਰ ਨਾਲ ਗੱਲ ਕਰੋ। ਪਹਿਲੇ ਇਹ ਦੇਖੋ ਕਿਤੇ ਮੈਂ ਤਾਂ ਨਹੀਂ ਗਲਤ, ਮੈਂ ਇੱਕ ਵਿਚਾਰ ਦੀ ਸਾਂਝ ਕੀਤੀ ਹੈ ਤੁਹਾਡੇ ਨਾਲ, ਹੋ ਸਕਦਾ ਮੈਂ ਗਲਤ ਹਾਂ, ਕੋਈ ਪ੍ਰੋਬਲਮ ਨਹੀਂ ਹੈ, ਪਰ ਹੋ ਸਕਦਾ ਮੈਂ ਠੀਕ ਵੀ ਹੋਵਾਂ। ਸਾਨੂੰ ਇੱਕ ਤਹਿਜ਼ੀਬ ਦੇ ਵਿੱਚ ਵਾਰਤਾ ਕਰਨ ਦਾ ਜਿਹੜਾ ਹੈਗਾ ਇਹ ਇੱਕ ਆਰਟ ਹੁੰਦਾ, ਉਹ ਸਾਨੂੰ ਸਿੱਖਣਾ ਪੈਣਾ। ਨਹੀਂ ਹੁੰਦਾ ਆਮ ਪਬਲਿਕ 'ਚ, ਨਹੀਂ ਹੁੰਦਾ ਪਬਲਿਕ ਡਿਸਕੋਰਸ 'ਚ, ਕਿਉਂਕਿ ਸੋਸ਼ਲ ਮੀਡੀਆ ਦਾ ਇੱਕਦਮ ਦੌਰ ਚੱਲਿਆ ਹੈਗਾ, ਉਸ ਦੇ ਵਿੱਚ ਇਹ ਹਜੇ ਇਹ ਵੀ ਆ ਜਾਣਾ, ਇਸ 'ਚ ਜਿਹੜੀ ਸੋਸ਼ਲ ਮੀਡੀਆ ਦੇ ਵਿੱਚ ਵੀ ਐਟੀਕੇਟ ਨੇ ਹੌਲੀ ਹੌਲੀ ਆ ਜਾਣਾ। ਪਰ ਸਾਡੇ ਕੋਲੇ ਪ੍ਰੇਰਨਾ ਸਰੋਤ ਹੈ, ਗੁਰਬਾਣੀ ਇੱਕ ਪ੍ਰੇਰਨਾ ਸਰੋਤ ਹੈ, ਸਾਨੂੰ ਇਹ ਵੀ ਦੱਸਦੀ ਹੈਗੀ ਹੈ ਕਿ ਅਸੀਂ ਜੇ ਵਾਰਤਾ ਕਰਨੀ ਹੈ ਤਾਂ ਉਹ ਕਿਵੇਂ ਕਰਨੀ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਕਿੱਡੀ ਵੱਡੀ ਗੱਲ ਹੈ। ਸਾਰੇ ਜਿਹੜੇ ਵੀ ਜਿਹਨੂੰ ਵੀ ਮੈਂ ਦੇਖ ਰਿਹਾ ਉਹ ਤਾਂ ਉਸੇ ਦਾ ਹੀ ਰੂਪ ਦੇਖ ਰਹੇ ਆ, ਮੈਂ ਕਿਸੇ ਨੂੰ ਕਿਉਂ ਗਾਲ ਕੱਢਾਂ? ਸਾਡੀ ਗੱਲ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਮੈਂ ਜਿਹਨੂੰ ਸਾਰੇ ਯੰਗਸਟਰਸ ਨੂੰ ਕਹਿੰਦਾ ਹੈਗਾ, ਗੁਰਬਾਣੀ ਨੂੰ ਤਿਲਾਂਜਲੀ ਨਾ ਦਿਓ, ਗੁਰਬਾਣੀ ਨੂੰ ਪੜ੍ਹੋ, ਉਹਨੂੰ ਸਮਝੋ, ਉਸ ਤੋਂ ਸੂਝ ਲਓ। ਸਮਝੇ ਸੂਝੇ ਪੜ੍ਹ ਪੜ੍ਹ ਬੂਝੇ ਅੰਤ ਨਿਰੰਤਰ ਸਾਚਾ। ਉਸ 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 ਐਸਪੈਕਟ ਚ ਆਓ। ਉਸ ਨੂੰ ਜੇ ਆਪਾਂ ਅੱਜ ਉਸ ਨੂੰ ਤਿਲਾਂਜਲੀ ਦਿੱਤੀ ਹੈਗੀ ਹੈ, ਜਿਹਨੇ ਵੀ ਦਿੱਤੀ ਹੈਗੀ ਹੈ, ਉਹ ਅੱਜ ਖਮਿਆਜ਼ਾ ਭੁਗਤ ਰਹੇ ਆ। ਸੋ ਇਹ ਜਿਹੜਾ ਹੈਗਾ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇੱਕ ਦੂਜੇ ਨੂੰ ਜਿਹੜਾ ਕੋਈ ਕੋਈ ਵੀ ਇੱਕ ਕੋਈ ਐਸਪੈਕਟ ਰੱਖ ਰਿਹਾ ਹੈਗਾ ਉਸ ਨੂੰ ਐਪਰੀਸ਼ੀਏਟ ਕਰਨ ਦੀ ਲੋੜ ਹੁੰਦੀ ਹੈ। ਜ਼ਰੂਰੀ ਨਹੀਂ ਹੁੰਦਾ ਕਿ ਮੇਰੇ ਜੋ ਵਿਚਾਰ ਨੇ ਉਹਨਾਂ ਨਾਲ ਤੁਸੀਂ ਸਹਿਮਤ ਹੋ ਤੇ ਤੁਹਾਡੇ ਵਿਚਾਰਾਂ ਨਾਲ ਮੈਂ ਸਹਿਮਤ ਹੋਵਾਂ। We can agree to disagree.
ਪਰ ਇਸ ਦੀ ਇੱਕ ਤਹਿਜ਼ੀਬ ਦੇ ਵਿੱਚ ਵਿਚਾਰਾਂ ਦੀ ਸਾਂਝ ਕਰਨ ਦਾ ਬਹੁਤ ਜ਼ਰੂਰਤ ਹੈ ਤੇ ਉਹ ਆਪਾਂ ਨੂੰ ਅਪਣਾਉਣ ਦੀ ਲੋੜ ਹੈ। ਇਹ ਬੇਨਤੀ ਹੈ, ਸੰਗਤ ਨੂੰ ਵੀ ਬੇਨਤੀ ਹੈ, ਸਪੈਸ਼ਲੀ ਜਿਹੜੇ ਯੰਗਸਟਰਸ ਹੈ ਉਹਨਾਂ ਨੂੰ ਮੇਰੀ ਇਹ ਬੇਨਤੀ ਹੈ।
ਅੱਛਾ ਗੁਰਵੀਰ ਸਿੰਘ ਜੀ, ਇੱਕ ਚੀਜ਼ ਤੁਸੀਂ ਹੋਰ ਜ਼ਿਕਰ ਕੀਤਾ ਸੀ ਆਪਣੀ ਸਪੀਚ ਦੇ ਵਿੱਚ ਕਿ ਮੀਰੀ ਪੀਰੀ ਦੇ ਸਿਧਾਂਤ ਦੀ ਗੱਲ ਕੀਤੀ ਸੀ ਕਿ ਉਹ ਇਕੱਠੇ ਚੱਲ ਰਹੇ ਨੇ, ਤਾਂ ਕਰਕੇ ਥੋੜ੍ਹਾ ਸਮੱਸਿਆ ਬਣੀ ਹੋਈ ਹੈ ਕਿ ਇੱਕ ਇੱਕ ਧੜਾ ਜਿਹੜਾ ਉਹਨਾਂ ਨੂੰ ਦੋਵਾਂ ਦੋਵਾਂ ਚੀਜ਼ਾਂ ਨੂੰ ਚਲਾ ਰਿਹਾ, ਉਸ ਕਰਕੇ ਮੁਸ਼ਕਲ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਸਿੱਖਾਂ ਨੂੰ ਦਿੱਤਾ, ਤਾਂ ਉਸ ਦੇ ਵਿੱਚ ਡਿਫਰੈਂਸ ਡਿਫਰੈਂਸ ਕਰ ਦਿਓ ਕਿ ਕਿਸ ਤਰ੍ਹਾਂ, ਥੋੜ੍ਹਾ ਵਿਸਤਾਰ ਦੇ ਨਾਲ ਸਾਂਝੀ ਕਰ ਦਿਓ ਗੱਲ ਕਿ ਤੁਹਾਡਾ ਕਹਿਣ ਦਾ ਮਤਲਬ ਕੀ ਸੀ।
ਉਸ 'ਚ ਇਹ ਹੈਗਾ ਜੀ, ਬਹੁਤ ਇੰਪੋਰਟੈਂਟ ਅੰਡਰਸਟੈਂਡਿੰਗ ਜਿਹੜੀ ਹੈ ਉਹ ਹੈ ਕਿ ਪੀਰੀ ਜੋ ਹੈ ਉਹ ਗਾਈਡਿੰਗ ਫੋਰਸ ਹੈ।
ਠੀਕ ਹੈ
ਉਸਨੇ ਗਾਈਡ ਕਰਨਾ ਕਿ ਤੁਸੀਂ ਇਸ ਜੋ ਸੰਸਾਰ ਹੈ ਇਸ ਦੇ ਵਿੱਚ ਵਿਚਰਨਾ ਕਿਵੇਂ ਹੈ। Politics is part of that.
ਜੀ।
ਪੋਲਿਟਿਕਸ ਦੇ ਵਿੱਚ ਜਿਹੜੀ ਹੇਟ ਦੀ ਪੋਲਿਟਿਕਸ ਹੈ, ਅਸੀਂ ਕਿਉਂ ਉਸ ਦੇ ਅਗੇਂਸਟ ਗੱਲ ਕਰਦੇ ਹਾਂ? ਕਿਉਂਕਿ ਸਾਡਾ ਜਿਹੜਾ ਸਿਧਾਂਤ ਹੈ, ਸਾਡੀ ਜਿਹੜੀ ਫਿਲਾਸਫੀ ਜਿਹੜੀ ਗੁਰਮਤਿ ਦੇ ਵਿੱਚੋਂ ਨਿਕਲ ਰਹੀ ਹੈ, ਉਹ ਸਾਨੂੰ ਅਲਾਉ ਨਹੀਂ ਕਰਦੀ। ਸਭੇ ਸਾਂਝੀ ਵਾਲ ਸਦਾਇਨ ਦੀ ਜਿਹੜੀ ਗੱਲ ਹੈ ਜਾਂ ਜਿਹੜੇ ਹੈਗੀ ਹੈ ਕਿ ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣੇ, ਇਹ ਜਿਹੜੀ ਬਾਣੀ ਦੀ ਗੱਲ ਹੈਗੀ ਆ, ਬਾਣੀ ਸਾਨੂੰ ਕਲੀਅਰ ਕੱਟ ਦੱਸ ਰਹੀ ਕਿ ਵੀ ਜੀ ਇਸ ਦੇ ਵਿੱਚ ਤੁਸੀਂ ਐਂ ਕਰਨਾ। ਸੋ ਅਸੀਂ ਜਿਹੜੀ ਪੋਲਿਟਿਕਸ ਹੈ, ਅਸੀਂ ਹੇਟ ਦੀ ਪੋਲਿਟਿਕਸ ਨਹੀਂ ਕਰ ਸਕਦੇ।
ਜੀ।
ਸਾਡਾ ਹੈਗਾ ਪ੍ਰੇਮ ਖੇਲਣ ਕਾ ਚਾਉ ਹੈ। ਸਾਡੀ ਜਿਹੜੀ ਹੈਗੀ ਹੈ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣਾ ਹੈ। ਉਪਦੇਸ਼ ਚੌ ਵਰਨਾ ਕੋ ਸਾਂਝਾ ਹੈਗਾ। ਉਸ ਇਹ ਸਾਰਾ ਕੁਝ ਸਾਨੂੰ ਕਹਿੰਦਾ ਹੈ ਕਿ ਅਸੀਂ ਕੋਈ ਵਿਤਕਰਾ ਨਹੀਂ ਕਰ ਸਕਦੇ। ਪ੍ਰੋਬਲਮ ਕੀ ਹੈ? ਪ੍ਰੋਬਲਮ ਇਹ ਹੈਗੇ ਹੈ, ਸਿੱਖ ਨੂੰ ਗੁਰਮਤਿ ਦਾ ਨਹੀਂ ਪਤਾ, ਹਿੰਦੂ ਨੂੰ ਵੇਦਾਂਤ ਦਾ ਨਹੀਂ ਪਤਾ, ਮੁਸਲਮਾਨ ਨੂੰ ਇਹ ਨਹੀਂ ਪਤਾ ਵੀ ਜਿਹੜਾ ਕੁਰਾਨੇ ਕੁਰਾਨੇ ਪਾਕ ਹੈ ਤੇ ਹਦੀਸ ਜਿਹੜੇ ਆ ਉਹਨਾਂ 'ਚ ਕੀ ਫਰਕ ਹੈ। ਸਾਨੂੰ ਆਪਦਾ ਜਿਹੜਾ ਮੁੱਢ ਹੈ, ਜਦੋਂ ਉਸੇ ਦਾ ਹੀ ਨਹੀਂ ਪਤਾ ਤਾਂ ਫਿਰ ਅਸੀਂ ਆਹੀ ਕੁਛ ਹੀ ਕਰਾਂਗੇ। ਪੀਰੀ ਜਿਹੜਾ, ਪੀਰੀ ਨੇ ਗਾਈਡ ਕਰਨਾ ਜੀ, ਮੀਰੀ ਜਿਹੜਾ ਹੈਗਾ, ਮੀਰੀ ਨੇ ਗਾਈਡੈਂਸ ਦੇ ਅੰਡਰ ਆਪਦੇ ਆਪ ਨੂੰ ਕੰਡਕਟ ਕਰਨਾ। ਜਦੋਂ ਤੁਸੀਂ ਦੋਵਾਂ ਨੂੰ ਕੰਟਰੋਲ ਇੱਕ ਬੰਦਾ ਕਰਦਾ ਹੈ ਤਾਂ ਬੰਦੇ ਦੇ ਜਿਹੜੇ ਆਪਦੇ ਬਾਣੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ ਠੱਗ, ਕਾਮ ਨਹੀਂ ਇਸ ਦੇਹੀ ਅੰਦਰ ਪੰਜ ਚੋਰ ਵਸਾਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਜਿਹੜੇ ਹੈਗੇ ਆ, ਇਹ ਜਿਹੜੇ ਇਹਨਾਂ ਇਹ ਤੁਹਾਡੇ ਤੇ ਹਾਵੀ ਰਹਿਣੇ ਰਹਿਣੇ ਆ।
ਜੀ।
ਸੋ ਤੁਸੀਂ ਉਧਰਲੇ ਪਾਸੇ ਖਿੱਚੋਗੇ, ਤੁਸੀਂ ਪੀਰੀ ਨੂੰ ਫੇਰ ਆਪਦੇ ਹਿਸਾਬ ਨਾਲ ਢਾਲਣ ਲੱਗ ਪੈਂਦੇ ਹੋ। ਇਹ ਅੱਜ ਦਾ ਕੰਮ ਨਹੀਂ ਹੈ, ਇਹ ਬਹੁਤ ਸਾਲਾਂ ਤੋਂ ਚੱਲ ਰਿਹਾ।
ਇਹ ਕਈ ਦਹਾਕਿਆਂ ਤੋਂ ਚੱਲ ਰਿਹਾ, ਕਈ ਦਹਾਕਿਆਂ ਤੋਂ ਗੁਰਬਾਣੀ ਨੂੰ ਤੋੜ ਮਰੋੜ ਕੇ ਆਪਦੇ ਹਿਸਾਬ ਦੇ ਨਾਲ ਉਸ ਨੂੰ ਪੇਸ਼ ਕੀਤਾ ਜਾ ਰਿਹਾ ਬਾਈ ਵੇਰੀਅਸ ਸਕਾਲਰਸ। ਇਹ ਗੱਲ ਗਲਤ ਹੈ। ਬਾਣੀ ਨੂੰ ਬਾਣੀ ਰਾਹੀਂ ਖੋਲ੍ਹ ਕੇ ਉਸ ਦੇ ਵਿੱਚੋਂ ਸੇਧ ਲੈ ਕੇ, ਸੋ ਇਹ ਜਿਹੜਾ ਹੈਗਾ ਪੀਰੀ ਦਾ ਕਨਸੈਪਟ ਅਲੱਗ ਰਵੇ, ਉਸ ਦੀ ਗਵਰਨੈਂਸ ਅਲੱਗ ਰਵੇ ਤੇ ਜਿਹੜਾ ਜਿਹੜਾ ਪੋਲੀਟੀਕਲ ਐਸਪੈਕਟ ਹੈ ਉਹ ਅਲੱਗ ਰਵੇ। ਇਹ ਬਹੁਤ ਇੰਪੋਰਟੈਂਟ ਹੈ ਆਉਣ ਵਾਲੇ ਸਮਿਆਂ ਵਾਸਤੇ। ਇਸ ਤੋਂ ਬਿਨਾਂ ਇਹ ਜਿਹੜੇ ਗੰਦਲ ਜਿਹੜਾ ਗੰਦਲਾ ਸਾਰਾ ਕੰਮ ਹੋ ਗਿਆ, ਇਹ ਸੇਮ ਰਹੂਗਾ। ਇਹ ਅੱਜ ਨਹੀਂ, ਅੱਜ ਤੁਸੀਂ ਸੌਰਟ ਆਊਟ ਕਰ ਦਿਓਗੇ, ਸੌ ਸਾਲ ਬਾਅਦ ਫੇਰ ਹੋ ਜਾਊਗਾ। ਸੋ ਇਹ ਬਹੁਤ ਇੰਪੋਰਟੈਂਟ ਹੈ। ਮੇਰਾ ਜਿਹੜਾ ਜਿਹੜੀ ਬੇਨਤੀ ਅਸੀਂ ਉਦੋਂ ਅੰਦਰ ਕੀਤੀ ਸੀ, ਉਹ ਇਹੀ ਸੀਗੀ, on the basis of this thought ਇਹ ਕੀਤਾ ਸੀ ਕਿ ਵੀ ਜੀ ਇਹਨਾਂ ਦੋਵਾਂ ਨੂੰ ਸੈਪਰੇਟਲੀ ਦੇਖੋ।
ਅੱਛਾ ਮਜਾਕੀ ਸਾਹਿਬ, ਇੱਕ ਚੀਜ਼ ਹੋਰ ਦੇਖਣ ਨੂੰ ਮਿਲ ਰਹੀ ਹੈ ਕਿ ਬਹੁਤ ਸਾਰੇ ਹਿੰਦੂ ਪ੍ਰਚਾਰਕ ਨੇ ਜਾਂ ਬਹੁਤ ਸਾਰੇ ਹਿੰਦੂ ਆਗੂ ਨੇ ਤੇ ਉਹ ਇੰਡੀਆ ਤੋਂ ਭਾਰਤ ਬਣ ਗਿਆ, ਭਾਰਤ ਤੋਂ ਹੁਣ ਸਿੱਧਾ ਸ਼ਰੇਆਮ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਕੁਝ ਨੌਜਵਾਨ, ਸਿੱਖ ਨੌਜਵਾਨ ਤਾਂ ਸਿੱਖ ਰਾਜ ਜਾਂ ਖਾਲਿਸਤਾਨ ਦੀ ਗੱਲ ਕਰਦੇ ਨੇ ਤੇ ਉਹਨਾਂ ਤੇ ਐਨ ਐਸ ਏ ਲੱਗ ਜਾਂਦੀ ਹੈ, ਤੇ ਇਸ ਤਰ੍ਹਾਂ ਦੇ ਦੋਹਰੇ ਮਾਪਦੰਡ ਨੇ ਜਿਹੜੇ ਕਾਨੂੰਨ ਨੂੰ ਲੈ ਕੇ, ਉਸ ਉਹਨਾਂ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਇਸ ਦੇ ਵਿੱਚ ਜਿਹੜੀ ਜਿਹੜੀ ਅਨਫੋਰਚੂਨੇਟਲੀ ਜੋ ਅੱਜ ਦੀ ਪੋਲਿਟਿਕਸ ਹੈ, ਇਹ ਅੱਜ ਦੀ ਨਹੀਂ ਹੈ, ਇਹ ਖੈਰ ਇਹ ਅੱਸੀ ਦੇ ਦਹਾਕੇ 'ਚ ਚੱਲ ਪਈ ਸੀ
ਜੀ।
ਇਸ ਦੇ ਵਿੱਚ ਤੁਸੀਂ ਇੱਕ ਐਸਪੈਕਟ ਦੀ ਗੱਲ ਨਹੀਂ ਕੀਤੀ, ਪਰ ਮੈਂ ਉਸ ਦੀ ਕਰੂੰਗਾ, ਜਿਹੜੀ ਹਿੰਦੂਤਵ ਦੀ ਗੱਲ ਹੈ।
ਜੀ।
ਹਿੰਦੂਤਵ ਦੀ ਜਿਹੜੀ ਸਭ ਤੋਂ ਪਹਿਲਾ ਜਿਹੜਾ ਟਰਾਇਲ ਜਿਹੜਾ ਕੀਤਾ ਸੀਗਾ ਹਿੰਦੂਤਵ ਦੇ ਐਸਪੈਕਟ ਨੂੰ ਲੈ ਕੇ, ਉਸ ਤੇ ਪੋਲਿਟਿਕਸ ਬਿਲਡ ਅਪ ਕਰਨੀ ਉਸ ਦੇ ਅਰਾਊਂਡ, ਉਹ ਜਨਸੰਘ ਨੇ ਨਹੀਂ ਸੀ ਕੀਤਾ ਜਾਂ ਬੀਜੇਪੀ ਨੇ ਨਹੀਂ ਸੀ ਕੀਤਾ, ਉਹ ਰਾਜੀਵ ਗਾਂਧੀ ਨੇ ਕੀਤਾ ਸੀ ਤੇ ਸਿੱਖਾਂ ਨਾਲ ਕੀਤਾ ਸੀ। ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦਾ ਜਿਹੜਾ ਸੀ ਉਹ ਸਿੱਖਾਂ ਨਾਲ ਹੋਇਆ ਸੀ। ਮਾਈਨੋਰਿਟੀਜ਼ ਨੂੰ ਤੁਸੀਂ ਦਬਾ ਕੇ, ਆਪਰੇਸ਼ਨ ਬਲੂ ਸਟਾਰ ਹੋ ਕੇ, ਕਤਲੇਆਮ ਕਰਕੇ, ਨਸਲਕੁਸ਼ੀ ਕਰਕੇ ਤੇ ਤੁਸੀਂ ਚਾਰ ਸੌ ਤੋਂ ਵੱਧ ਸੀਟਾਂ ਲੈ ਕੇ ਗਏ ਸੀ। ਉੱਧਰੋਂ ਗੁਜਰਾਤ ਦੇ ਵਿੱਚ ਇੱਕ ਕੰਮ ਹੁੰਦਾ ਹੈ, ਇੱਕ ਐਸਪੈਕਟ ਨਿਕਲਦੀ ਹੈ, ਉਸ ਚੋਂ ਆਪਣੇ ਪ੍ਰਧਾਨ ਮੰਤਰੀ ਸਾਹਿਬ ਨਿਕਲਦੇ ਨੇ ਤੇ ਉਹ ਪ੍ਰਧਾਨ ਮੰਤਰੀ ਬਣ ਰਹੇ। ਇਹ ਜਿਹੜਾ ਵਰਤਾਰਾ ਹੈਗਾ, ਇਸ ਦੇ ਵਿੱਚ ਇਹ ਹੈ ਕਿ ਇਸ ਦੇ ਵਿੱਚੋਂ ਇੱਕ ਕਲੀਅਰ ਕੱਟ ਗੱਲ ਨਿਕਲਦੀ ਹੈ, ਡੈਮੋਕ੍ਰੇਸੀ ਇਨ ਇੰਡੀਆ ਉਸ ਨੂੰ ਇਵੋਲਵ ਕਰਨ ਦੀ ਲੋੜ ਹੈ। ਜਿਹੜਾ ਬੰਦਾ ਕੋਈ ਵੀ, ਜਦੋਂ ਅਸੀਂ ਵੋਟ ਪਾਉਣ ਜਾਂਦੇ ਹਾਂ, ਅਸੀਂ ਉਹ ਵੋਟ ਜਿਹੜੀ ਹੈਗੀ ਹੈ ਇਹ ਫਿਰਕਾ ਪ੍ਰਸਤੀ ਵਾਲੇ ਚੱਕਰ 'ਚ ਪੈ ਕੇ ਨਹੀਂ ਅਸੀਂ ਵੋਟ ਦੇਣੀ। ਇਹ ਐਤਕੀ ਵਾਰੀ ਇੱਕ ਬਹੁਤ ਮੈਂ ਹਿੰਦੁਸਤਾਨ ਦੇ ਜਿਹੜੇ ਵੋਟਰ ਹੈ ਉਹਨੂੰ ਵਧਾਈ ਦਾ ਪਾਤਰ ਨੇ ਕਿ ਉਹਨਾਂ ਨੇ ਐਤਕੀ ਵਾਰੀ ਇਹ ਦਿਖਾਤਾ ਕਿ ਇਹ ਚੀਜ਼ ਨਹੀਂ ਚੱਲਣੀ। ਭਾਵੇਂ ਤੁਸੀਂ ਤੁਹਾਨੂੰ ਜਿੰਨੇ ਤੁਹਾਨੂੰ ਚਾਹੀਦਾ ਸੀ ਓਨੇ ਤੁਹਾਨੂੰ ਸੀਟਾਂ ਮਿਲ ਗਈਆਂ, ਪਰ ਅਸੀਂ ਇਹ ਐਕਸੈਪਟ ਨਹੀਂ ਕਰਾਂਗੇ। ਇਹ ਬਹੁਤ ਕੁਝ ਚੱਲਿਆ ਸੀਗਾ, ਸਾਰਿਆਂ ਦੇ ਸਾਹਮਣੇ ਹੈਗਾ। ਇਹ ਜਿਹੜੀ ਪੋਲਿਟਿਕਸ ਹੈਗੀ ਹੈ, ਪੋਲਿਟਿਕਸ ਚੱਲਦੀ ਹੈਗੀ ਹੈ ਜਿਹੜੀ ਜਿਹਨੂੰ ਕਹਿੰਦੇ ਨਾ ਦਫਾੜ ਕਰਕੇ ਕਰਨ ਵਾਲੀ, ਉਹਨਾਂ ਨੇ ਕਰਨਾ। ਉਹ ਜਿਹੜੇ ਹੁਕਮਰਾਨ ਨੇ ਉਹ ਉਹਨਾਂ ਨੇ ਕਰੀ ਜਾਣਾ ਹੈਗਾ। ਉਹਨਾਂ ਨੇ ਅਖੀਰ 'ਚ ਕੀ ਕਰਨਾ ਹੈਗਾ ਕਿ ਇੱਕ ਦੇਸ਼ ਦਰੋਹੀ ਹੈ, ਇੱਕ ਦੇਸ਼ ਦਾ ਸੇਵਕ ਹੈ, ਗੱਲ ਇੱਥੇ ਲਿਆ ਕੇ ਖੜ੍ਹੀ ਕਰਨੀ ਹੈ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਸਿੱਖਾਂ ਨੂੰ, ਪੰਜਾਬ ਨੂੰ ਆਪਦੀ ਪੋਲਿਟਿਕਸ ਖੁਦ ਡਿਫਾਈਨ ਕਰਨ ਦੀ ਲੋੜ ਹੈ। ਉਸ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸੈਂਟਰ ਦੇ ਅਗੇਂਸਟ ਚੱਲੋ, ਅਸੀਂ ਕਹਿੰਦੇ ਹਾਂ ਸੈਂਟਰ ਦੇ ਨਾਲ ਚੱਲੋ, ਪਰ ਸੈਂਟਰ ਦੇ ਨਾਲ ਜਦੋਂ ਚੱਲਣਾ, ਪੰਜਾਬ ਦੀ ਪੋਲਿਟਿਕਸ ਪੰਜਾਬ ਡਿਸਾਈਡ ਕਰੂਗਾ, ਸੈਂਟਰ ਨਹੀਂ ਡਿਸਾਈਡ ਕਰੂਗਾ। ਸੋ ਇਹ ਹੈ ਜੀ।
ਅੱਛਾ, ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦੀ ਆਪਣੀ ਪੋਲਿਟਿਕਸ ਹੋਣੀ ਚਾਹੀਦੀ ਹੈ। ਸਿੱਧੇ ਰੂਪ 'ਚ ਤੁਸੀਂ ਸਿੱਧੇ ਰੂਪ 'ਚ ਇਹ ਕਹਿ ਰਹੇ ਹੋ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਵੇ ਜਿਹੜੀ ਪੰਜਾਬ ਪੱਖੀ ਜਿਹੜੀ ਪੋਲਿਟਿਕਸ ਕਰੇ। ਤੇ ਕਿਸ ਤਰ੍ਹਾਂ, ਕਿਉਂਕਿ ਹੁਣ ਤੱਕ ਜਿੰਨੇ ਵੀ ਮੁੱਖ ਮੰਤਰੀ ਸਾਹਿਬ ਆਏ ਨੇ, ਪਹਿਲਾਂ ਤਾਂ ਉਹ ਰਾਸ਼ਟਰਵਾਦੀ ਹੋਣ ਦਾ ਦਿਖਾਉਂਦੇ ਆ ਕਿ ਅਸੀਂ ਬਹੁਤ ਵੱਡੇ ਰਾਸ਼ਟਰਵਾਦੀ ਹਾਂ, ਭਾਵੇਂ ਬਾਦਲ ਸਾਹਿਬ ਹੋਣ, ਪਿਛਲੇ ਵੀਹ ਪੱਚੀ ਸਾਲਾਂ ਦੀ ਗੱਲ ਕਰੀਏ, ਕੈਪਟਨ ਸਾਹਿਬ ਹੋਣ ਜਾਂ ਫਿਰ ਹੁਣ ਭਗਵੰਤ ਮਾਨ ਹੋਰੀ ਹੋਣ, ਉਹ ਲਗਾਤਾਰ ਇਹ ਦਿਖਾਉਂਦੇ ਆ ਕਿ ਅਸੀਂ ਹੁਕਮਰਾਨ ਨੇ, ਜਿਹੜੇ ਕੇਂਦਰ ਹੁਕਮਰਾਨ ਨੇ, ਅਸੀਂ ਉਹਨਾਂ ਦੇ ਨਾਲ ਆ। ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਪੱਖ ਨੇ ਉਹ ਅਧੂਰੇ ਦੇ ਅਧੂਰੇ ਰਹਿ ਜਾਂਦੇ, ਭਾਵੇਂ ਪੰਜਾਬੀ ਬੋਲਦੇ ਇਲਾਕੇ ਹੋਣ, ਪੰਜਾਬ ਦੇ ਪਾਣੀਆਂ ਦਾ ਮੁੱਲ ਹੋਵੇ ਜਾਂ ਫਿਰ ਰਾਜਧਾਨੀ ਚੰਡੀਗੜ੍ਹ ਦੀ ਗੱਲ ਹੋਵੇ, ਤੇ ਇਸ ਤਰ੍ਹਾਂ ਦੇ ਬੰਦੀ ਸਿੰਘਾਂ ਦੀ ਗੱਲ ਹੈ ਜਾਂ ਲਾਂਘੇ ਦੀ ਗੱਲ ਹੈ, ਇਸ ਤਰ੍ਹਾਂ ਦੇ ਮੁੱਦੇ ਜਿਉਂ ਦੇ ਤਿਉਂ ਬਣੇ ਹੋਏ ਨੇ ਇੰਨੇ ਸਾਲਾਂ ਤੋਂ। ਬਹੁਤ ਸਾਰੇ ਵਿਦਵਾਨਾਂ ਨੇ ਵੀ ਜ਼ਿਕਰ ਕੀਤਾ, ਤੇ ਇਹ ਇਸ ਸਿਚੁਏਸ਼ਨ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਇਸ ਦੇਖੋ, ਗੱਲ ਇਹ ਹੈਗੀ ਹੈ ਕਿ ਜਿੰਨਾ ਚਿਰ ਤੁਸੀਂ ਪੰਜਾਬ ਦੀ ਆਪਦੀ ਰਾਜਨੀਤੀ ਨਹੀਂ ਹੋਊਗੀ, ਪੰਜਾਬ ਦੀ ਆਪਦੀ ਰਣਨੀਤੀ ਨਹੀਂ ਹੋਊਗੀ, ਰਾਜਨੀਤੀ ਨਹੀਂ ਰਣਨੀਤੀ ਨਹੀਂ ਹੋਊਗੀ। ਕੀ ਰਣਨੀਤੀ ਤੋਂ ਕੀ ਮਤਲਬ ਹੈ? ਅਸੀਂ ਹਰਿਆਣੇ ਦੇ ਅਗੇਂਸਟ ਨਹੀਂ ਹੈ, ਅਸੀਂ ਰਾਜਸਥਾਨ ਦੇ ਅਗੇਂਸਟ ਨਹੀਂ ਹੈ, ਅਸੀਂ ਸੈਂਟਰ ਦੇ ਅਗੇਂਸਟ ਨਹੀਂ ਹੈ, ਪਰ ਅਸੀਂ ਆਪਦੇ ਹੱਕ ਵਾਸਤੇ ਖੜ੍ਹਨਾ ਹੈ। ਦੋ ਦੋ ਐਸਪੈਕਟਸ ਹੈ। ਜਦੋਂ ਸੈਂਟਰ ਨੇ, ਜਦੋਂ ਦਾ ਇਹ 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 ਅੱਸੀ ਦੇ ਦਹਾਕੇ ਤੋਂ ਚੱਲ ਰਿਹਾ ਹੈਗਾ, ਰਾਦਰ ਇਹ ਸੱਤਰ ਤੇ ਲੇਟਰ ਪਾਰਟਸ ਆਫ ਸੱਤਰ ਤੋਂ ਲੈ ਕੇ ਹੁਣ ਤਾਈਂ ਚੱਲ ਰਿਹਾ ਕਿ ਸਾਨੂੰ ਇੱਕ ਪ੍ਰੋਜੈਕਸ਼ਨ ਦਿੱਤੀ ਜਾ ਰਹੀ ਹੈ ਕਿ ਵੀ ਜੀ ਇਹ ਸੈਂਟਰ ਦੇ ਨਾਲ ਟੱਕਰੇ 'ਚ ਰਹਿੰਦੇ ਆ। ਅਸੀਂ ਉਹ ਨਹੀਂ ਹੈ, ਅਸੀਂ ਆਪਦੇ ਹੱਕ ਦੀ ਗੱਲ ਕਰਦੇ ਹਾਂ। ਜੇ ਸਾਡੇ ਰਿਪੇਰੀਅਨ ਰਾਈਟਸ ਹੈ ਤਾਂ ਸਾਡੇ ਹੈ। ਅਸੀਂ ਕੋਈ ਇਹ ਨਹੀਂ ਕਹਿ ਰਹੇ ਕਿ ਅਸੀਂ ਹਰਿਆਣੇ ਨੂੰ, ਹਰਿਆਣਾ ਵੀ ਸਾਡੇ 'ਚ ਹੀ ਸੀ, ਕੋਈ ਉਹ ਨਹੀਂ ਹੈ, ਪਰ ਜਿਹੜੇ ਸਾਡੇ ਰਾਈਟਸ ਆ ਉਹ ਤਾਂ ਸਾਡੇ ਰਾਈਟਸ ਹੈਗੇ ਆ ਨਾ। ਅਸੀਂ ਆਪਦੇ ਰਾਈਟਸ ਨਾ ਜਦੋਂ ਮੰਗਦੇ ਆ, ਤੁਸੀਂ ਸਾਨੂੰ ਇੱਕ ਸੈਪਰੇਟਿਸਟ ਕਹਿੰਦੇ ਹੋ। ਇਹ ਕਿੱਥੋਂ ਦਾ ਲੌਜਿਕ ਹੋ ਗਿਆ? ਪਰ ਗੱਲ ਇਹ ਹੈਗੀ ਹੈ, ਇਸ ਦੇ ਵਿੱਚ ਜਿਹੜੇ ਹੁਕਮਰਾਨ ਰਹੇ ਸੀ, ਜਿਹੜੇ ਇੱਥੇ ਇਲੈਕਟਿਡ ਗਵਰਨਮੈਂਟਸ ਰਹੀਆਂ ਹੈਗੀਆਂ, they have they don't need to prove ਕਿ ਵੀ ਜੀ ਅਸੀਂ ਲਾਇਲਿਸਟ ਹੈਗੇ ਆ, ਅਸੀਂ ਜੀ ਦੇਸ਼ ਭਗਤ ਹੈਗੇ ਆ। ਤੁਸੀਂ ਜਿਹੜਾ ਹੈਗੇ ਹੋ ਹੈਗੇ ਹੋ, ਕੌਣ ਡਾਊਟ ਕਰ ਸਕਦਾ ਹੈਗਾ ਵੀ ਪੰਜਾਬੀ ਦੇਸ਼ ਭਗਤ ਨਹੀਂ ਹੈ? ਤੁਹਾਨੂੰ ਕਿਸੇ ਨੂੰ ਪ੍ਰੂਵ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਦੀ ਗੱਲ, ਹੱਕ ਸੱਚ ਦੀ ਗੱਲ ਕਰੋ ਵੀ ਜੀ ਆਹ ਸਾਡੀ ਰਿਕੁਆਇਰਮੈਂਟ ਹੈ, ਇਸ ਦੇ ਵਿੱਚ ਆਹ ਸਾਡਾ ਲੌਜਿਕ ਹੈ, ਕਾਨੂੰਨ ਦੇ ਅਸੀਂ ਦਾਇਰੇ 'ਚ ਗੱਲ ਕਰ ਰਹੇ ਹਾਂ, ਸਾਨੂੰ ਆਹ ਕਿਉਂ ਨਹੀਂ ਮਿਲ ਰਿਹਾ? ਹੁਣ ਬੰਦੀ ਸਿੰਘਾਂ ਦੀ ਗੱਲ ਤੁਸੀਂ ਕੀਤੀ ਹੈਗੀ ਹੈ, ਬਿਲਕੁਲ ਇੱਕ ਵੈਲਿਡ ਚੀਜ਼ ਹੈ ਨਾ। ਵੈਲਿਡ ਚੀਜ਼ ਦੇ ਵਿੱਚ ਇਸ ਨੂੰ ਜੇ ਨਹੀਂ ਆ ਰਿਹਾ ਤਾਂ ਇਸ ਨੂੰ ਹੁਣ ਕਿਵੇਂ ਲੈਣਾ? ਗੱਲ ਇਹ ਹੈਗੀ ਹੈ, ਇਹ ਹੁੰਦੀ ਹੈਗੀ ਹੈ ਨੈਗੋਸੀਏਸ਼ਨ ਟੇਬਲ ਤੇ ਬੈਠ ਕੇ ਗੱਲ ਕਰਨ ਦੀ, ਟੇਬਲ ਤੇ ਆ ਕੇ ਬੈਠ ਕੇ ਗੱਲ ਕਰਨ ਦੀ ਵੀ ਜੀ ਸਾਨੂੰ ਦੱਸੋ ਜੇ ਤੁਸੀਂ ਕੀ ਕਾਰਨ ਹੈਗਾ ਕਿ ਵੀ ਜੀ ਪੰਜਾਬ ਗਵਰਨਮੈਂਟ ਅੰਡਰਟੇਕਿੰਗ ਨਹੀਂ ਦੇ ਸਕਦੀ ਵੀ ਜੀ ਬੰਦੀ ਸਿੰਘਾਂ ਦੀ ਅਸੀਂ ਅੰਡਰਟੇਕਿੰਗ ਦਿੰਨੇ ਆ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਕਿੱਡੀ ਕੁ ਗੱਲ ਹੈਗੀ ਹੈ, ਪੰਜਾਬ ਗਵਰਨਮੈਂਟ ਕਿਉਂ ਨਹੀਂ ਕਰ ਸਕਦੀ? ਜਿਹੜੀਆਂ ਪਿਛਲੀਆਂ ਗਵਰਨਮੈਂਟ ਸੀਗੀਆਂ ਉਹ ਕਿਉਂ ਨਹੀਂ ਸੀ ਕਹਿ ਸਕਦੀਆਂ ਵੀ ਜੀ ਇਹਨਾਂ ਨੇ ਆਪਦੀ ਕਰ ਲਈ ਪੂਰੀ, ਤੁਸੀਂ ਇਸ ਕਰਕੇ ਨਹੀਂ ਛੱਡ ਰਹੇ ਕਿਉਂਕਿ ਤੁਹਾਨੂੰ ਇਹਨਾਂ ਤੇ ਡਾਊਟ ਹੈ, ਅਸੀਂ ਅੰਡਰਟੇਕਿੰਗ ਦਿੰਨੇ ਆ। ਗਵਰਨਮੈਂਟ ਅੰਡਰਟੇਕਿੰਗ ਦਿੰਦੀ ਹੈ ਕਿ ਵੀ ਜੀ ਇਹ ਕੁਝ ਨਹੀਂ ਕਰਨਗੇ, they will be peaceful citizen, they they want to come and join the mainstream, why don't you let them come and join the mainstream? ਕਿੱਡੀ ਕੁ ਗੱਲ ਹੈਗੀ ਹੈ। ਸੋ ਵੇਜ਼ ਐਂਡ ਮੈਥਡਸ ਹੁੰਦੇ ਆ। ਇਹ ਸ਼ਾਇਦ ਇਹ ਵੇ ਵੇ ਮੈਥਡ ਨਾ ਹੋਵੇ, ਇਸ 'ਚ ਕਾਨੂੰਨੀ ਸਲਾਹ ਹੈਗੀ ਆ, ਬੰਦੇ ਹੈਗੇ ਆ ਜਿਹੜਾ ਸਾਰਾ ਕੁਝ ਤੁਹਾਡਾ ਸੌਰਟ ਆਊਟ ਕਰ ਸਕਦਾ। ਬਟ ਜਦੋਂ ਤੁਸੀਂ ਗਵਰਨਮੈਂਟ ਜੇ ਤੁਹਾਨੂੰ ਇੰਟਰਸਟਿਡ ਨਹੀਂ ਹੈ ਤਾਂ ਫਿਰ ਕੋਈ ਵੀ ਨਹੀਂ ਇੰਟਰਸਟਿਡ ਹੈਗਾ।
ਅੱਛਾ ਮਜ਼ਾਕੀ ਸਾਹਿਬ, ਇੱਕ ਚੀਜ਼ ਹੋਰ ਆ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੰਜਾਬ ਦੀ ਆਪਣੀ ਰਣਨੀਤੀ ਹੋਣੀ ਚਾਹੀਦੀ ਹੈ, ਤੇ ਰਣਨੀਤੀ ਬਣਾਉਣ ਵਾਲੇ ਹੁਣ ਦੇ ਤੌਰ ਤੇ ਦੇਖਿਆ ਜਾਵੇ ਤਾਂ ਬਹੁਤ ਸਾਰੇ Akali Dal ਪਹਿਲਾਂ ਹੀ ਸੀ ਤੇ Akali Dal ਆਪ ਆਪਣੇ ਸਿਧਾਂਤਾਂ ਤੋਂ ਹਿੱਲਿਆ। ਹੁਣ ਲੀਡਰਸ਼ਿਪ ਦੇ ਵੱਡੇ ਸਵਾਲ ਨੇ, ਇੱਕ ਉਹਨਾਂ ਦਾ ਬਾਗੀ ਧੜਾ ਹੋਇਆ ਫਿਰਦਾ ਤੇ ਸਰਬਜੀਤ ਸਿੰਘ ਖਾਲਸਾ ਹੋਰੀ ਜਿੱਤੇ ਸੀ, ਉਹਨਾਂ ਨੇ ਆਪਣੀ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ। ਲੱਖਾ ਸਿਧਾਣਾ ਹੋਰੀ ਕਹਿੰਦੇ ਆ ਕਿ ਮੈਂ ਆਪਣੀ ਪਾਰਟੀ ਬਣਾਵਾਂਗਾ, ਤੇ ਅਜੇਪਾਲ ਬਰਾੜ ਹੋਰਾਂ ਦੇ ਜਿਨ੍ਹਾਂ ਦੇ ਸਮਾਗਮ 'ਚ ਤੁਸੀਂ ਪਹੁੰਚੇ ਤੇ ਉਹ ਵੀ ਆਪਣੀ ਇੱਕ ਪਾਰਟੀ ਬਣਾਉਣ ਦੀ ਕੋਸ਼ਿਸ਼ 'ਚ। ਉਸ ਤੋਂ ਪਹਿਲਾਂ ਜਦੋਂ ਦੀਪ ਸਿੱਧੂ ਹੋਰੀ ਹੁੰਦੇ ਸੀ ਤਾਂ ਉਹਨਾਂ ਨੇ ਇੱਕ ਪ੍ਰੈਸ਼ਰ ਗਰੁੱਪ ਬਣਾਇਆ ਸੀ, ਬਾਅਦ 'ਚ ਕਹਿੰਦੇ ਸੀ ਕਿ ਅਸੀਂ ਪੋਲੀਟੀਕਲ ਪਾਰਟੀ ਬਣਾਵਾਂਗੇ। ਤੇ ਇੰਨੀਆਂ ਪਾਰਟੀਆਂ ਨੇ, ਤੇ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਹਮੇਸ਼ਾ ਕਹਿੰਦੇ ਆ ਕਿ ਜਦੋਂ ਤੱਕ ਸਿੱਖ ਕੌਮ ਇਕੱਠੀ ਨਹੀਂ ਹੋਵੇਗੀ ਉਦੋਂ ਤੱਕ ਚੰਗੇ ਨਤੀਜੇ ਨਹੀਂ ਆ ਸਕਦੇ। ਤੁਸੀਂ ਵੱਖ-ਵੱਖ ਧਿਰਾਂ ਨੇ ਜਿਹੜੀਆਂ ਜਾਂ ਪਾਰਟੀਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਕੀ ਸਲਾਹ ਦਵੋਗੇ ਕਿ ਕਿਵੇਂ ਪੰਜਾਬ ਦਾ ਫਾਇਦਾ ਹੋ ਸਕਦਾ?
ਇੱਕ ਗੱਲ ਬਹੁਤ ਕਲੀਅਰ ਹੈ, ਐਟਲੀਸਟ ਜਿਹੜੇ ਅਸੀਂ ਇੱਥੇ ਜਿਹੜੇ ਚਿੰਤਨ ਕਰਦੇ ਰਹਿੰਦੇ ਹਾਂ ਜੀ, ਗੱਲ ਇਹ ਨਹੀਂ ਕਿ ਪਾਰਟੀ ਐਕਸ ਹੈ ਜਾਂ ਪਾਰਟੀ ਵਾਈ ਹੈ, ਗੱਲ ਇਹ ਹੈਗੀ ਆ ਤੁਸੀਂ ਖੜੇ ਕਿੱਥੇ ਹੋ। ਤੁਸੀਂ ਜਿਹੜਾ ਅੱਜ ਪੰਜਾਬ ਨੂੰ ਪੰਜਾਬ ਨੂੰ ਜਿਹੜੇ ਚੁਣੌਤੀਆਂ ਨੇ, ਜਿਹੜੇ ਚੈਲੰਜਸ ਨੇ, ਉਹਨਾਂ ਨੂੰ ਤੁਸੀਂ ਕਿਵੇਂ ਹੈਂਡਲ ਕਰਦੇ ਹੋ?
ਅਸੀਂ ਇਹ ਨਹੀਂ ਕਹਿੰਦੇ ਅਸੀਂ ਇੱਕ ਪਾਰਟੀ ਐਕਸ ਜਾਂ ਵਾਈ ਜਾਂ ਜ਼ੈਡ ਨਾਲ ਹੈ, ਉਹ ਨਹੀਂ ਆ। ਅਸੀਂ ਇਹ ਕਹਿੰਦੇ ਹੈਗੇ ਆ ਵੀ ਤੁਸੀਂ ਇਸ ਨੂੰ ਇਸ ਤਰ੍ਹਾਂ ਦੇਖੋ, ਤੁਸੀਂ ਦੇਖਦੇ ਹੋ, ਨਹੀਂ ਦੇਖਦੇ ਕੋਈ ਨਹੀਂ, ਤੁਹਾਡਾ ਅਲੱਗ ਰਸਤਾ, ਸਾਡਾ ਅਲੱਗ ਰਸਤਾ, ਅਸੀਂ ਬੈਠੇ ਹਾਂ। ਸਾਡਾ ਇਹ ਹੈਗਾ ਕਿ ਇਹ ਜਿਹੜੀ ਸਿਚੁਏਸ਼ਨ ਹੈ, ਇਹ ਇੱਕ ਕ੍ਰਾਈਸਿਸ ਸਿਚੁਏਸ਼ਨ ਹੈ ਪੰਥ ਦੇ ਵਿੱਚ ਵੀ ਤੇ ਪੰਜਾਬ ਵਾਸਤੇ ਵੀ। ਇਸ ਨੂੰ ਜਿਹੜੀ ਹੈਂਡਲਿੰਗ ਕਰਨੀ ਹੈਗੀ ਹੈ, ਇਹ ਬਹੁਤ ਸੋਚ ਸਮਝ ਕੇ ਹੈਂਡਲ ਕਰਨ ਵਾਲੀ ਸਿਚੁਏਸ਼ਨ ਹੈ। ਇਸ 'ਚ ਬੰਦੇ ਉਹ ਚਾਹੀਦੇ ਨੇ ਜਿਹੜੇ ਇੱਕ ਕੂਲ ਮਾਈਂਡ ਦੇ ਨਾਲ ਕੰਮ ਕਰ ਸਕਦੇ। ਇਹ ਇੱਕ ਬਹੁਤ ਬੁਰੀ ਤਰ੍ਹਾਂ ਆਪਾਂ ਫਸਦੇ ਜਾ ਰਹੇ ਹਾਂ। ਜਿਹੜਾ ਇੱਕ ਸਪਾਇਰਲ ਹੈ, ਉਹ ਟਾਈਟਨ ਹੋਈ ਜਾ ਰਿਹਾ, ਹੋਈ ਜਾ ਰਿਹਾ। ਜਿਵੇਂ ਫਾਈਨੈਂਸ਼ੀਅਲ ਇੱਕ ਸਪਾਇਰਲ ਹੁੰਦਾ ਹੈਗਾ, ਇਹ ਪੋਲੀਟੀਕਲ, ਸੋਸ਼ਲ, ਇਕਨੋਮਿਕ, ਇਹ ਸਾਰਾ ਹੀ ਸਪਾਇਰਲ ਟਾਈਟ ਹੋ ਰਿਹਾ। ਇਸ ਨੂੰ ਇਸ ਦੇ ਵਿੱਚੋਂ ਤੁਸੀਂ ਨਿਕਲਣਾ ਜਿਹੜਾ ਹੈਗਾ, ਉਸ ਵਾਸਤੇ ਇੱਕ ਬਹੁਤ ਸੂਝਵਾਨ ਆਪਣੇ ਜਿਹੜੇ ਜ਼ਿੰਮੇਵਾਰਾਨਾ, ਇਹ ਜ਼ਿੰਮੇਵਾਰੀ ਦਾ ਕੰਮ ਹੈ। ਇਹ ਮੈਂ ਤਾਂ ਹੀ ਉੱਥੇ ਬੇਨਤੀ ਕੀਤੀ ਸੀ ਕਿ ਜੇ ਚੌਧਰ ਵਾਸਤੇ ਤੁਸੀਂ ਇੱਥੇ ਆਉਣਾ ਹੈਗਾ ਤਾਂ ਉਹ ਉਹ ਇੱਥੇ ਗਰੁੱਪ ਨਹੀਂ ਬਣਨਾ ਚਾਹੀਦਾ। ਇਹ ਚੌਧਰ ਵਾਲਾ ਗਰੁੱਪ ਨਹੀਂ ਹੈ, ਇਹ ਸੇਵਾ ਐਕਚੁਅਲ ਜਿਹੜੀ ਸੇਵਾ ਹੈਗੀ ਆ, ਉਸ ਵਾਸਤੇ ਗਰੁੱਪ ਬਣੇ ਤੇ ਉਹਨਾਂ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਹੈ। ਜੇ ਗੁਰਬੀਰ ਸਿੰਘ ਉਸ 'ਚ ਕੋਈ ਭੂਮਿਕਾ ਨਿਭਾ ਰਿਹਾ ਤਾਂ ਗੁਰਬੀਰ ਸਿੰਘ ਨੂੰ ਕਲੀਅਰ ਹੋਵੇ ਕਿ ਇਸ ਦੀ ਜ਼ਿੰਮੇਵਾਰੀ ਨਾਲ ਮੈਂ ਕੰਮ ਕਰਨਾ, ਕਿਉਂਕਿ ਇਸ ਦਾ ਇਫੈਕਟ ਅਗਲੀਆਂ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਹੋਣਾ ਹੈ। ਤੇ ਇਸ ਦੇ ਵਿੱਚ ਜੇ ਕੋਈ ਵੀ ਕਰ ਲੇ, ਸਾਨੂੰ ਇਹ ਨਹੀਂ ਹੈ ਕਿ ਕੋਈ ਐਕਸ ਕਰੇ ਜਾਂ ਵਾਈ ਕਰੇ, ਕੋਈ ਕਰ ਲੇ, ਪਰ ਇਹ ਜ਼ਿੰਮੇਵਾਰੀ ਵਾਲਾ ਕੰਮ ਹੈ। ਇਸ ਦੇ ਵਿੱਚ ਹੌਟ ਹੈਡਡਨੈਸ ਨਹੀਂ ਚੱਲਣੀ। ਇਸ ਦੇ ਵਿੱਚ ਧੰਬਲ ਮਿਜਾਜ ਨਾਲ ਲੰਮੇ ਸਮੇਂ ਵਾਸਤੇ ਆਰਾਮ ਦੇ ਨਾਲ ਚੱਲਣ ਦੀ ਲੋੜ ਹੈ, ਪਰ ਕਲੈਰਿਟੀ ਨਾਲ ਚੱਲਣ ਦੀ ਲੋੜ ਹੈ ਕਿ ਆਹ ਕੰਮ ਦੀ ਲੋੜ ਕਰਨੀ ਹੈ, ਆਹ ਆਹ ਸਾਡੇ ਟੀਚੇ ਹੈ, ਇਹਨਾਂ ਨੂੰ ਅਸੀਂ ਐ ਅਚੀਵ ਕਰਨਾ ਹੈਗਾ, ਇਹਨਾਂ ਚੀਜ਼ਾਂ ਤੋਂ ਅਸੀਂ ਬਚਣਾ। ਇਹ ਬਹੁਤ ਜ਼ਰੂਰੀ ਹੈ ਕਿ ਇਹ ਆਹ ਚੀਜ਼ਾਂ ਚੋਂ ਅਸੀਂ ਬਚਣਾ।
ਜੀ ਮੰਜਾਕੀ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ।
Thank you.
ਇਹ ਸਨ ਸਾਡੇ ਨਾਲ ਗੁਰਵੀਰ ਸਿੰਘ ਮੰਜਾਕੀ, ਜਿਨ੍ਹਾਂ ਨੇ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਕੈਮਰਾਮੈਨ ਦਲਜੀਤ ਸਿੰਘ ਦੇ ਨਾਲ ਸੁਖਵਿੰਦਰ ਸ਼ੇਰਗਿੱਲ, ਚੰਡੀਗੜ੍ਹ।